Oneindia Punjabi ਤੇ ਅੱਜ ਸਾਡੇ ਨਾਲ ਬਲਜੀਤ ਬੱਲੀ ਜੀ ਮੌਜੂਦ ਨੇ। ਉੱਘੇ ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਨੇ ਅਤੇ ਉੱਘੇ ਵਿਸ਼ਲੇਸ਼ਕ ਨੇ, ਅੱਜ ਸਾਡੇ ਨਾਲ ਮੌਜੂਦ ਨੇ। ਜ਼ਾਹਿਰ ਹੈ ਕੋਈ ਵੱਡੀ ਗੱਲ ਹੋਵੇਗੀ, ਜ਼ਾਹਿਰ ਹੈ ਕੋਈ ਮੋਸਟ ਇੰਪੋਰਟੈਂਟ ਗੱਲ ਹੋਵੇਗੀ ਜੋ ਡਿਸਕਸ ਕਰਨੀ ਜ਼ਰੂਰੀ ਸੀ ਪੰਜਾਬ ਦੀ ਸਿਆਸਤ ਨੂੰ ਲੈ ਕੇ। ਅਨਮੋਲ ਗਗਨ ਮਾਨ ਲੰਘੇ ਦਿਨੀਂ ਆਪਣਾ ਅਸਤੀਫਾ ਦਿੰਦੇ ਨੇ ਜਾਂ ਕਹਿ ਦਈਏ ਕਿ ਆਪਣੇ ਅਸਤੀਫੇ ਨੂੰ ਡਿਕਲੇਅਰ ਕਰਦੇ ਨੇ, ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਉਹ ਮਾਮਲਾ ਹੌਲੀ-ਹੌਲੀ ਕਰਦਾ ਬਹੁਤ ਜ਼ਿਆਦਾ ਐਗਜ਼ੈਜਰੇਟ ਹੁੰਦਾ ਜਾ ਰਿਹਾ ਔਰ ਬਹੁਤ ਜ਼ਿਆਦਾ ਵੱਡਾ ਬਣਦਾ ਜਾ ਰਿਹਾ, ਵੱਡਾ ਹੈ ਵੀ। ਬੱਲੀ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। Oneindia Punjabi ਤੇ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਜੀ ਸ਼ੁਕਰੀਆ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਬੱਲੀ ਜੀ, ਅਨਮੋਲ ਗਗਨ ਮਾਨ ਮੌਜੂਦਾ ਵਿਧਾਇਕ, ਸਾਬਕਾ ਮੰਤਰੀ, ਇੱਕ ਵੱਡਾ ਚਿਹਰਾ ਔਰ ਕਹਿ ਦਈਏ ਕਿ ਸਟਾਰ ਵੀ ਰਹੇ ਨੇ, ਉਹਨਾਂ ਨੂੰ ਸਟਾਰਡਮ ਦਾ ਵੀ ਪਤਾ ਹੈ, ਪਰ ਅਚਾਨਕ ਐਡਾ ਵੱਡਾ ਫੈਸਲਾ ਲੈ ਲਿਆ। ਹਾਲਾਂਕਿ ਅਨਮੋਲ ਗਗਨ ਮਾਨ ਉਹ ਨੇ ਜਿਹੜੇ ਕਹਿੰਦੇ ਸੀ ਚੁਟਕੀ ਦੇ ਵਿੱਚ ਐਮਐਸਪੀ ਦੇ ਦਿਆਂਗੇ ਤੇ ਸਭ ਕੁਝ ਕਰ ਦਿਆਂਗੇ, ਪਰ ਅਚਾਨਕ ਅਸਤੀਫਾ ਦੇਤਾ।
ਦੇਖੋ, ਘਟਨਾ ਤਾਂ ਇਹ ਵਾਕਈ ਵੱਡੀ ਹੈ, ਮਤਲਬ ਸਿਆਸੀ ਘਟਨਾ ਜਿਹੜੀ ਪੰਜਾਬ ਦੇ ਹਿਸਾਬ ਨਾਲ, ਕਿਉਂਕਿ ਉਹ ਮਤਲਬ ਸੈਲੀਬ੍ਰਿਟੀ ਚਿਹਰਾ ਸੀ, ਨਾਲ ਸਾਬਕਾ ਮੰਤਰੀ ਵੀ ਰਹੇ ਤੇ ਮੁਕਾਬਲਤਨ ਜਿਹੜੀ ਯੰਗਰ ਜਨਰੇਸ਼ਨ ਹੈ ਸਿਆਸਤਦਾਨਾਂ ਦੀ, ਉਹਦੇ ਚੋਂ ਨੇ। ਫਿਰ ਇੱਕ ਵੂਮਨ ਲੀਡਰ ਹੋਣ ਕਰਕੇ, ਵੂਮਨ ਐਮਐਲਏ ਹੋਣ ਕਰਕੇ ਹੋਰ ਵੀ ਚਰਚਾ ਸੀ। ਚੰਡੀਗੜ੍ਹ ਦੇ ਨਾਲ ਲੱਗਦਾ ਹਲਕਾ, ਇਹ ਵੀ ਹੋ ਗਿਆ। ਤੇ ਇਹ ਵੈਸੇ ਜਿਹੜੀ ਡਿਵੈਲਪਮੈਂਟ ਆਪਾਂ ਨੂੰ ਅਚਾਨਕ ਲੱਗੀ ਹੈ ਜਾਂ ਆਪਾਂ ਨੂੰ ਅਚਾਨਕ ਪਤਾ ਲੱਗੀ, ਲੋਕਾਂ ਨੂੰ ਅਚਾਨਕ ਪਤਾ ਲੱਗੀ ਅਸਤੀਫੇ ਵਾਲੀ, ਪਰ ਹੋਇਆ ਅਚਾਨਕ ਨਹੀਂ ਹੈ ਕੁਝ ਵੀ। ਇਹਦਾ ਪਿਛਲੇ ਕਾਫੀ ਸਮੇਂ ਤੋਂ ਅੰਦਰ ਖਾਤੇ ਜਿਹੜਾ ਕਾਫੀ ਕੁਝ ਹੋ ਰਿਹਾ ਸੀ, ਉਹ ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹੁੰਦੇ, ਕਾਫੀ ਖਿਚੜੀ ਰਿੱਝ ਰਹੀ ਸੀ, ਸਿਆਸੀ ਜਿਹੜੀਆਂ ਕਈ ਕੁਝ ਅੰਦਰ ਖਾਤੇ ਗੱਲਾਂ ਚੱਲ ਰਹੀਆਂ ਸੀ। ਤੇ ਇੱਕ ਹੋਰ ਜਿਹੜੀ ਕਿ ਜ਼ਾਹਰਾ ਤੌਰ ਤੇ ਖਰੜ ਹਲਕੇ ਦੇ ਲੋਕ ਵੀ, aam admi party ਦੇ ਵਰਕਰ ਨੇਤਾ ਵੀ ਜਾਣਦੇ ਨੇ ਕਿ ਪਿਛਲੇ ਕਾਫੀ ਸਮੇਂ ਤੋਂ ਉਹ ਬਹੁਤ ਘੱਟ ਸਰਗਰਮ ਸੀਗੇ ਅਨਮੋਲ ਗਗਨ ਮਾਨ। ਜਿਹੜੀਆਂ ਤੁਸੀਂ ਦੇਖਿਆ ਕਿ ਹਲਕੇ 'ਚ ਵੀ ਉਹਨਾਂ ਦੀ ਜਿਹੜੀ ਆਵਾਜਾਈ, ਜਿਹੜੀ ਪ੍ਰੈਜ਼ੈਂਸ ਸੀ, ਦੇਖੋ ਸਾਰੇ ਹਲਕਿਆਂ ਦੇ ਜਿਹੜੇ ਐਮਐਲਏ ਨੇ, ਜਿਵੇਂ ਹੁਣ ਗੁਆਂਢ 'ਚ ਕੁਲਵੰਤ ਸਿੰਘ ਐਮਐਲਏ, ਉਹ ਰੋਜ਼ ਡੇਲੀ ਆਪਣਾ ਦਰਬਾਰ ਲਾਉਂਦਾ, ਰੋਜ਼ ਮਿਲਦਾ ਲੋਕਾਂ ਨੂੰ, ਜਾਂ ਹੋਰ ਜਿਹੜੇ ਐਮਐਲਏ ਜਾਂ ਕਈ ਐਮਐਲਏ ਜਿਹੜੇ ਆ ਵੀ ਸੈਟਰਡੇ ਸੰਡੇ 2 ਦਿਨ ਪੂਰਾ ਭਰਵਾਂ ਦਰਬਾਰ ਲਾਉਂਦੇ ਆ, ਦਿਨ 'ਚ 2 ਘੰਟੇ ਲਾਉਂਦੇ ਆ, 1 ਘੰਟਾ ਲਾਉਂਦਾ। ਇਹ ਬਹੁਤ ਘੱਟ ਸਮਾਂ ਆਪਣੇ ਹਲਕੇ 'ਚ ਦੇ ਰਹੇ ਸੀਗੇ ਪਿਛਲੇ ਕਾਫੀ ਸਮੇਂ ਤੋਂ, ਇਹ ਸਾਰੇ ਜਾਣਦੇ ਨੇ। ਪਿਛਲੀਆਂ ਬਾਈ ਇਲੈਕਸ਼ਨਾਂ ਹੋਈਆਂ ਜਿਹੜੀਆਂ, ਖਾਸ ਕਰ ਲੁਧਿਆਣੇ ਦੀ ਹੋਈ, ਹੁਣ ਤੱਕ ਸਾਰਿਆਂ ਨੇ ਹਾਜ਼ਰੀ ਲਵਾਈ ਉੱਥੇ ਜਾ ਕੇ, ਤੇ ਤੁਸੀਂ ਅਨਮੋਲ ਗਗਨ ਮਾਨ ਨਹੀਂ ਦਿਖੇ ਕਿਤੇ ਉਸ ਤਰ੍ਹਾਂ ਸਰਗਰਮ ਦਿਖੇ। ਤੋ ਸਾਲ ਕੁ ਪਹਿਲਾਂ ਉਹਨਾਂ ਦਾ, ਸਾਲ ਸਵਾ ਸਾਲ ਪਹਿਲਾਂ ਵਿਆਹ ਵੀ ਹੋਇਆ ਸੀਗਾ ਉਹਨਾਂ ਦਾ। ਹੋ ਸਕਦਾ ਕੋਈ ਘਰੇਲੂ ਕਾਰਨ ਵੀ ਹੋਣ ਦੇ ਤੇ ਪਰ ਇੱਕ ਇਹਦਾ ਮਤਲਬ ਕੀ ਹੈ ਕਿ ਜੋ ਕੁਝ ਹੋਇਆ ਇਹ ਅਚਾਨਕ ਨਹੀਂ ਹੋਇਆ, ਇਹਦੇ ਵਾਸਤੇ ਬੇਸ ਤਾਂ ਪਹਿਲਾਂ ਹੀ ਤਿਆਰ ਹੋ ਰਿਹਾ ਸੀ ਆਧਾਰ। ਫਿਰ ਉਹਨਾਂ ਦੇ ਬਾਰੇ ਸ਼ਿਕਾਇਤਾਂ ਵੀ, ਚਰਚਾ ਵੀ, ਦੋਸ਼ ਵੀ ਲੱਗਦੇ ਰਹੇ ਪਿਛਲੇ ਸਮੇਂ 'ਚ, ਅੰਦਰ ਖਾਤੇ ਘੁਸਰ ਮੁਸਰ ਵੀ ਹੁੰਦੀ ਰਹੀ ਉਹਨਾਂ ਬਾਰੇ, ਉਹਨਾਂ ਦੇ ਪਰਿਵਾਰ ਬਾਰੇ ਸਵਾਲ ਵੀ ਉੱਠਦੇ ਰਹੇ ਨੇ ਉਹਨਾਂ ਦੇ ਬਾਰੇ। ਤੇ ਸੋ ਉਹ ਜੇ ਇਹ ਸਵਾਲ ਉੱਠਦੇ ਰਹੇ ਨੇ ਕਿ ਕੋਈ ਸਭ ਕੁਝ ਅੱਛਾ ਨਹੀਂ ਹੈ, ਇਸ ਸੈਂਸ 'ਚ ਉੱਠਦੇ ਰਹੇ ਨੇ। ਤੇ ਪਾਰਟੀ ਦੇ ਅੰਦਰ ਵੀ ਚਰਚਾ ਚੱਲਦੀ ਰਹੀ ਇਹਨਾਂ ਦੀ, ਤੇ ਸ਼ਾਇਦ ਉਹਨਾਂ ਸਵਾਲਾਂ ਕਰਕੇ ਹੀ ਉਹਨਾਂ ਨੂੰ ਕੈਬਨਿਟ ਦੇ ਵਿੱਚੋਂ ਹਟਾਇਆ ਗਿਆ ਸੀ, ਜਾਂ ਉਹ ਜਿਹੜੀਆਂ ਚਰਚਾਵਾਂ ਸੀ, ਉਹਨਾਂ ਦੇ ਐਲੀਗੇਸ਼ਨ ਲੱਗ ਰਹੇ ਸੀ, ਦੋਸ਼ ਲੱਗ ਰਹੇ ਸੀ, ਕ੍ਰਿਟਿਸਿਜ਼ਮ ਹੋ ਰਿਹਾ ਸੀ ਕਿਸੇ ਨੇ, ਸ਼ਾਇਦ ਉਹ ਕਾਰਨ ਸੀਗੇ, ਮਤਲਬ ਉਹਨਾਂ 'ਚ ਇੱਕ ਕਾਰਨ ਉਹ ਵੀ ਹੋਏਗਾ। ਦੂਜਾ ਦੇਖੋ, ਕਾਰਗੁਜ਼ਾਰੀ, ਪਰਫਾਰਮੈਂਸ ਇੱਕ ਹੁੰਦੀ ਹੈ, ਪਰਫਾਰਮੈਂਸ ਕਾਰਗੁਜ਼ਾਰੀ ਕਿ ਐਜ ਏ ਮਿਨਿਸਟਰ ਉਹਨਾਂ ਦੀ ਕਿਸ ਤਰ੍ਹਾਂ, ਉਹਨੂੰ ਮਹਿਕਮੇ ਵੀ ਬੜੇ ਇੰਪੋਰਟੈਂਟ ਦਿੱਤੇ ਸੀ, ਟੂਰਿਜ਼ਮ ਇੰਡਸਟਰੀ ਵੀ ਦਿੱਤਾ ਉਹਨੂੰ, ਮਹਿਕਮਾ ਟੂਰਿਜ਼ਮ ਵੀ ਦਿੱਤਾ, ਔਰ ਬੜੇ ਅਹਿਮ ਜਿਹੜੀਆਂ ਪੋਜੀਸ਼ਨਾਂ 'ਚ ਉਹ ਰਹੇ। ਮਤਲਬ ਅਹਿਮ ਪੋਜੀਸ਼ਨਾਂ ਦਾ ਮਤਲਬ ਵੀ ਜਦੋਂ ਕਿਤੇ ਕੋਈ ਵੱਡੀਆਂ ਕਾਨਫਰੰਸਾਂ ਹੁੰਦੀਆਂ ਸੀ, ਕੋਈ ਵੱਡੀਆਂ ਸਟੇਜਾਂ ਲੱਗਦੀਆਂ ਸੀਗੀਆਂ, ਜਿਹਦੇ 'ਚ ਮੁਲਕ ਭਰ ਦੇ ਇੰਡਸਟਰੀਸਟ ਬੁਲਾਏ ਜਾਂਦੇ, ਕਾਰੋਬਾਰੀ ਬੁਲਾਏ, ਉਹਨਾਂ ਨਾਲ ਬੈਠਣ ਦਾ ਮੌਕਾ ਮਿਲਦਾ ਸੀ ਉਹਨਾਂ ਨੂੰ। ਸੋ ਅਹਿਮ ਪੋਜੀਸ਼ਨ ਸੀਗੀ ਉਹਨਾਂ ਦੀ ਇੱਕ ਤਰ੍ਹਾਂ ਦੇ ਮੁਕਾਬਲਤਨ ਯੰਗਰ ਹੋਣ ਦੇ, ਯੰਗ ਨੌਜਵਾਨ ਦੇ ਮੁਕਾਬਲੇ ਵੀ। ਤੇ ਫਿਰ ਉਹ ਜਦੋਂ ਮਿਨਿਸਟਰੀ ਗਈ ਤੇ ਉਸ ਤੋਂ ਬਾਅਦ ਉਹ ਜਿਹੜੀ ਉਹਨਾਂ ਦੀ ਸਰਗਰਮੀ ਹੈ, ਜਾਂ ਉਸ ਤੋਂ ਬਾਅਦ ਸ਼ਾਦੀ ਹੋ ਗਈ ਉਹਨਾਂ ਦੀ, ਦੇਖੋ ਤਾਂ ਆਪਣਾ ਘਰੇਲੂ ਜੀਵਨ ਹੈ ਉਹਨਾਂ ਦਾ, ਉਹਦੇ ਬਾਰੇ ਆਪਾਂ ਕੁਝ ਕਮੈਂਟ ਨਹੀਂ, ਬਹੁਤ ਨਾਰਮਲ ਗੱਲ ਹੈਗੀ ਹੈ। ਪਰ ਕੀ ਕਾਰਨ ਕੋਈ ਸਿਰਫ ਘਰੇਲੂ ਸੀਗਾ ਜਾਂ ਕੋਈ ਹੋਰ ਕਾਰਨ ਬਣੇ? ਤੇ ਪਾਰਟੀ ਦੇ ਅੰਦਰ ਸਰਗਰਮੀ ਇਹ ਵੀ ਹੈ, ਦੇਖੋ, ਤਿੰਨ ਚਾਰ, ਚਾਰ ਕੁ ਦਿਨ ਪਹਿਲਾਂ ਸ਼ਾਇਦ ਉਹ ਕੇਜਰੀਵਾਲ ਨੂੰ ਵੀ ਮਿਲੇ, ਉਹਨਾਂ ਨੇ ਪੋਸਟ ਵੀ ਪਾਈ ਸੀ ਆਪਣੀ, ਇਹ ਕਿਹਾ ਸੀ ਵੀ ਮੈਂ ਕੇਜਰੀਵਾਲ ਮਿਲੇ। ਤੇ ਜੋ ਆਪਣੀ ਜਾਣਕਾਰੀ ਮੁਤਾਬਕ ਜਾਂ ਮੇਰੀ ਜਾਣਕਾਰੀ ਮੁਤਾਬਕ ਮੈਨੂੰ ਜੋ ਇੱਧਰ ਉੱਧਰੋਂ, ਦੇਖੋ, ਜਿਹੜੀ aam admi party ਹੈ ਨਾ, ਉਹ ਇੱਕ ਬੰਦ ਮੁੱਠੀ ਵਾਂਗੂ ਹੈ, ਬਹੁਤਾ ਬਾਹਰ ਨਹੀਂ ਆਉਂਦਾ ਇਹਨਾਂ ਦਾ ਅੰਦਰ ਕੀ ਹੁੰਦਾ ਕੀ ਨਹੀਂ ਹੁੰਦਾ। ਸੈਂਟਰਲਾਈਜ਼ ਸਿਸਟਮ ਬਹੁਤ ਹੈ ਇਹਨਾਂ ਦਾ। ਤੇ ਸਮਝਿਆ ਇਹ ਜਾਂਦਾ ਹੈ ਕਿ ਜਦੋਂ ਉਹ ਕੇਜਰੀਵਾਲ ਨੂੰ ਮਿਲੇ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ, ਇਹਨਾਂ ਨੇ ਆਪਣੇ ਇਸ਼ੂਜ਼ ਰੱਖੇ ਕੋਈ ਕਿਸ ਤਰ੍ਹਾਂ ਵੀ ਮੈਨੂੰ ਅਕੋਮੋਡੇਟ ਨਹੀਂ ਕੀਤਾ ਜਾ ਰਿਹਾ ਜਾਂ ਤੰਗ ਕੀਤਾ ਜਾ ਰਿਹਾ ਜਾਂ ਮੇਰੀ ਗੱਲ ਨਹੀਂ ਮੰਨੀ ਜਾ ਰਹੀ ਜਾਂ ਕੋਈ ਜੋ ਵੀ ਇਸ਼ੂ ਸੀਗੇ। ਤੇ ਪਤਾ ਲੱਗਿਆ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਮਨੀਸ਼ ਸਿਸੋਦੀਆ ਨੂੰ ਮਿਲ ਲਓ, ਕਿਉਂਕਿ ਉਹ ਇੰਚਾਰਜ ਨੇ ਇਸ ਵੇਲੇ, ਉਹ ਹੀ ਦੇਖਣਗੇ। ਸੋ ਮੇਰਾ ਮਤਲਬ ਇਹ ਇਹਨਾਂ ਦਾ ਜਿਹੜਾ ਅਸਤੀਫਾ ਜਾਂ ਦਿੱਤਾ ਹੋਇਆ ਸੀਗਾ ਜਾਂ ਮਸਲੇ ਸੀਗੇ ਜਾਂ ਇਹਨਾਂ ਤੇ ਕੋਈ ਦਬਾਅ ਸੀਗਾ, ਉਹ ਰਿਜ਼ੋਲਵ ਨਹੀਂ ਹੋਇਆ ਪਾਰਟੀ ਦੇ ਨਾਲ ਔਰ ਸਰਕਾਰ ਦੇ ਨਾਲ।
ਤੁਸੀਂ ਜ਼ਰੂਰ ਦੱਸਿਓ, ਤੁਹਾਡੀ ਇਸ ਗੱਲ ਤੋਂ ਜੋ ਝਾਤ ਪੈਂਦੀ ਪਈ ਹੈ, ਕੀ ਅਨਮੋਲ ਗਗਨ ਮਾਨ ਨੂੰ ਕਿਸੇ ਚੀਜ਼ ਤੋਂ ਜਾਂ ਕਿਸੇ ਸ਼ਖਸ ਤੋਂ ਕੋਈ ਪ੍ਰੋਬਲਮ ਸੀ? ਕੀ ਕੋਈ ਤਣਾਅ ਸੀ ਉਹਨਾਂ ਨੂੰ?
ਦੇਖੋ, ਇਹ ਵੀ ਹੈਗਾ ਚਰਚਾ ਵੀ ਉੱਥੇ ਹਲਕੇ ਦੇ ਵਿੱਚ ਕੋਈ ਹੋਰ ਨੇਤਾ ਹੈਗਾ ਜਿਹਨੂੰ ਪ੍ਰਾਇਓਰਟੀ ਦਿੱਤੀ ਜਾ ਰਹੀ ਹੈ, ਪ੍ਰੈਫਰੈਂਸ ਦਿੱਤੀ ਜਾ ਰਹੀ ਹੈ। ਇਹਨਾਂ ਦੇ ਆਪਣੇ ਜਿਹੜੇ ਇਹਨਾਂ ਦੇ ਜਿਹੜੀਆਂ ਅਪਾਇੰਟਮੈਂਟਸ ਹੋ ਰਹੀਆਂ, ਪੋਸਟਿੰਗ ਹੋ ਰਹੀਆਂ, ਉਹਨਾਂ ਦੀ ਮਰਜ਼ੀ ਦੀ ਨਹੀਂ ਹੋ ਰਹੀਆਂ। ਇਹ ਵੀ ਚਰਚਾ ਹੈਗੀ ਹੈ, ਇਸ ਤਰ੍ਹਾਂ ਦੀਆਂ ਗੱਲਾਂ ਵੀ ਆਈਆਂ ਨੇ ਕਿ ਉਹਨੂੰ ਇਹ ਸੀ ਵੀ ਮੇਰੀ ਪੁੱਗਤ ਨਹੀਂ ਹੈਗੀ ਹਲਕੇ ਦੇ ਵਿੱਚ। ਤੇ ਇਹ ਇੱਕ ਗੱਲ ਜਿਹੜੀ ਹੋਈ ਕਿ ਉਹਨਾਂ ਜਿਹੜੀ ਕੱਲ ਉਹਨਾਂ ਦੀ ਵਰਡਿੰਗ ਸੀਗੀ, ਸ਼ਬਦਾਵਲੀ, ਉਹਨਾਂ ਨੇ ਕਿਹਾ ਮੇਰਾ ਐਮਐਲਏ ਸ਼ਿਪ ਤੋਂ ਦਿੱਤਾ ਅਸਤੀਫਾ ਜਿਹੜਾ ਹੈ ਐਮਐਲਏ ਦੇ ਅਹੁਦੇ ਤੋਂ ਪ੍ਰਵਾਨ ਕਰ ਲਓ।
ਜੀ।
ਮੈਂ ਜੀ ਇਹਦਾ ਮਤਲਬ ਅਸਤੀਫਾ ਤਾਂ ਪਹਿਲਾਂ ਹੀ ਦਿੱਤਾ ਹੋਇਆ ਸੀ। ਤੇ ਕੀ ਦੋ ਸਿਚੁਏਸ਼ਨਸ ਹੈਗੀਆਂ, ਦੋ ਹਾਲਤ, ਕੀ ਇਹੋ ਜਿਹੀ ਹਾਲਤ ਸੀ ਵੀ ਅਸਤੀਫਾ ਉਹਨਾਂ ਨੇ ਦਿੱਤਾ ਹੋਇਆ ਤੇ ਪਾਰਟੀ ਹੀ ਕੋਈ ਫੈਸਲਾ ਇਹਨਾਂ ਦੇ ਉਲਟ ਲੈ ਰਹੀ ਸੀ ਜਾਂ ਸਰਕਾਰ ਕੋਈ ਉਲਟ ਫੈਸਲਾ ਲੈ ਰਹੀ ਸੀ ਜਾਂ ਕੋਈ ਉਹਨਾਂ ਦੀ ਇਨਕੁਆਇਰੀ ਖੁੱਲੀ ਕੋਈ ਤਰ੍ਹਾਂ ਤਰ੍ਹਾਂ ਦੀ। ਮਤਲਬ ਇਹ ਇੱਕ ਤਾਂ ਇਹ ਸਿਚੁਏਸ਼ਨ ਵੀ ਉਹਨੂੰ ਐਪਰੀਹੈਂਡ ਕਰਕੇ ਵੀ ਜੇ ਇਸ ਦੀ ਬਜਾਏ ਕਿ ਪਾਰਟੀ ਮੈਨੂੰ ਕੋਈ ਕਾਰਵਾਈ ਕਰੇ ਜਾਂ ਮੇਰੇ ਤੇ ਉਹ ਕਰੇ ਜਾਂ ਮੈਨੂੰ ਕਵੇ, ਤੇ ਮੈਂ ਆਪਣੇ ਆਪ ਹੀ ਜ਼ਾਹਰ ਕਰ ਦੇਣੀ ਵੀ ਮੈਂ ਅਸਤੀਫਾ ਦਿੱਤਾ ਹੋਇਆ। ਹੁਣ ਇਹ ਵੀ ਸਵਾਲ ਹੈਗਾ ਵੀ ਅਸਤੀਫਾ ਦਿੱਤਾ ਗਿਆ ਜਾਂ ਲਿਆ ਗਿਆ, ਇਹ ਵੀ ਹੈ।
ਬਿਲਕੁਲ।
ਦੋਨੇ ਗੱਲਾਂ ਚ। ਸੋ ਜੋ ਵੀ ਸੀ ਅੰਦਰ ਖਾਤੇ ਦੇਖੋ ਜਿਹੜਾ ਜੀ ਜੀ
ਇਹਨੂੰ ਇਲੈਬੋਰੇਟ ਕਰੀਏ ਕਿ ਇਹ ਜਿਹੜੀ ਗੱਲ ਹੈ ਅਸਤੀਫਾ ਦਿੱਤਾ ਗਿਆ ਕਿ ਲਿਆ ਗਿਆ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਬਣ ਜਾਂਦੀ ਹੈ ਬੱਲੀ ਜੀ।
ਹਾਂ, ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦੀ ਸਰਗਰਮੀ ਘਟ ਰਹੀ ਸੀ, ਮਾਹੌਲ ਬਣ ਰਿਹਾ ਸੀ, ਉਹਨਾਂ ਦਾ ਰਾਬਤਾ ਘਟ ਰਿਹਾ ਸੀ, ਉਹ ਚੋਣਾਂ 'ਚ ਨਹੀਂ ਗਏ, ਇਹਦਾ ਮਤਲਬ ਕੋਈ ਵੀ ਜਿਹੜੀ ਉਹਨਾਂ ਦੀ ਹਾਈ ਕਮਾਂਡ ਹੈ ਜਾਂ ਮੁੱਖ ਮੰਤਰੀ ਜਾਂ ਜਿਹੜੇ ਲੀਡਰਸ਼ਿਪ ਹੈ, ਉਹ ਵੀ ਖੁਸ਼ ਨਹੀਂ ਹੋਣੇ ਉਹਨਾਂ ਤੋਂ। ਉਹ ਵੀ ਕਿ ਜੇ ਉਹ ਸਰਗਰਮੀ ਹੈਗੀ ਨਹੀਂ ਗਏ ਹੈ ਨਹੀਂ ਗਏ, ਇੱਕ ਅੱਛਾ ਜਿਹੜਾ ਜਾਣਿਆ ਪਛਾਣਿਆ ਚਿਹਰਾ ਪਾਰਟੀ ਦਾ, ਸਰਕਾਰ ਦਾ ਹੈਗੇ ਉਹ, ਸਰਕਾਰ ਪਹਿਲਾਂ ਸਰਕਾਰ ਦਾ ਸੀ, ਹੁਣ ਪਾਰਟੀ ਦਾ ਹੈਗੇ। ਅੱਛਾ, ਉਹਨਾਂ ਦੀ ਅਪੀਲ ਵੀ ਹੈਗੀ, ਬੋਲਦੇ ਅੱਛਾ ਨੇ, ਗੱਲਬਾਤ ਅੱਛੀ ਕਰਦੇ ਨੇ, ਠੀਕ ਹੈ, ਚਲੋ ਉਕਾਈਆਂ ਵੀ ਹੋ ਜਾਂਦੀਆਂ ਨੇ, ਪਰ ਅਦਰਵਾਈਜ਼ ਤਾਂ ਪ੍ਰੈਜ਼ੈਂਟੇਬਲ ਫੇਸ ਹੈਗਾ ਉਹ ਪਾਰਟੀ ਦਾ। ਤੇ ਜੇ ਉਹ ਨਹੀਂ ਹਾਜ਼ਰ ਹੈਗੇ ਹਲਕੇ 'ਚ, ਜਾਂ ਕਿਉਂਕਿ ਹਲਕੇ ਵਾਲੇ ਵੀ ਫਿਰ ਸ਼ਿਕਾਇਤਾਂ ਕਰਦੇ ਹੋਣੇ ਨਾ ਵੀ ਸਾਨੂੰ ਐਮਐਲਏ ਨਹੀਂ ਹੈਗਾ ਮਿਲਦੇ ਜੀ, ਜਾਂ ਸਾਡੇ ਕੰਮ ਨਹੀਂ ਹੋ ਰਹੇ। ਨਾਲ ਤਾਂ ਚੰਡੀਗੜ੍ਹ ਹੈ, ਸਾਰੇ ਹੋਰ ਜਿਹੜੇ ਨੇਤਾ ਮਿਲਦੇ ਆ ਸਾਰੇ ਨਾਲ ਗੁਆਂਢ 'ਚ ਵੀ ਆ, ਦੂਜੇ ਪਿੱਛੇ ਸੀ।
ਅੱਛਾ, ਇੱਕ ਗੱਲ ਹੈ, ਕਿ ਇਹ ਤਣਾਅ ਤੇ ਇਹ ਜਿਹੜੀ ਐਬਸੈਂਸ ਰਹੀ ਹੈ ਅਨਮੋਲ ਗਗਨ ਮਾਨ ਦੀ, ਇਹ ਸ਼ਾਇਦ ਉਦੋਂ ਜ਼ਿਆਦਾ ਸ਼ੁਰੂ ਹੋਈ ਜਦੋਂ ਉਹਨਾਂ ਦੇ ਮੰਤਰੀ ਮੰਡਲ ਦੇ ਵਿੱਚੋਂ ਬਾਹਰ ਆ ਗਏ ਜਾਂ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਜਾਂ ਮਤਲਬ ਇਹ ਵੱਡਾ ਫੈਸਲਾ ਲੈ ਲਿਆ ਗਿਆ। ਜਦੋਂ ਮੰਤਰੀ ਨਹੀਂ ਰਹੇ, ਉਸ ਤੋਂ ਬਾਅਦ ਉਹਨਾਂ ਦੀ ਪ੍ਰੈਜ਼ੈਂਸ ਜਿਹੜੀ ਹੈ ਉਹ ਡਿਟੀਰੀਓਰੇਟ ਹੁੰਦੀ ਰਹੀ। ਤੁਸੀਂ ਇਹ ਸਮਝਦੇ ਹੋ?
ਨਹੀਂ, ਕੁਦਰਤੀ ਉਹ ਤੋਂ ਬਾਅਦ ਘਟੀ ਤਾਂ ਉਦੋਂ ਬਾਅਦ ਆ, ਔਰ ਉਸ ਤੋਂ ਬਾਅਦ ਤਾਂ ਫਿਰ ਵੀ ਸਰਗਰਮ ਰਹੇ ਨੇ ਕੁਝ ਦੇਰ। ਤੇ ਉਸ ਤੋਂ ਬਾਅਦ ਸ਼ਾਦੀ ਹੋਈ ਹੈ, ਜਦੋਂ ਸ਼ਾਦੀ ਹੋਣ ਤੋਂ ਬਾਅਦ ਥੋੜਾ ਜਿਹਾ ਜ਼ਿਆਦਾ ਘਟਿਆ, ਪਰ ਪਿਛਲੇ ਕੁਝ ਸਮੇਂ 'ਚ ਜ਼ਿਆਦਾ ਰੜਕਵਾਂ ਉਹਨਾਂ ਦੀ ਗੈਰ ਹਾਜ਼ਰੀ ਰੜਕਵੀਂ ਸੀਗੀ। ਜੋ ਆ ਰਿਹਾ ਮਾਹੌਲ ਤੇ ਖਾਸ ਕਰਕੇ ਜਿਹੜੀਆਂ ਪਾਰਟੀ ਐਕਟੀਵਿਟੀ, ਜਿਵੇਂ ਬਾਈ ਇਲੈਕਸ਼ਨਾਂ ਜਿਹਦੇ ਵਿੱਚ ਉਹਨਾਂ ਦੀ ਹਾਜ਼ਰੀ ਨਾ ਲੱਗਣੀ।
ਜੀ ਜੀ।
ਹੁਣ ਕਾਰਨ ਕੀ ਸੀਗੇ? ਕੋਈ ਘਰੇਲੂ ਕਾਰਨ ਸੀ ਕੋਈ, ਦੇਖੋ ਕਈ ਵਾਰੀ ਆਪਾਂ ਨੂੰ ਨਹੀਂ ਪਤਾ, ਨਾ ਉਹਨਾਂ ਨਾਲ ਉਹਨਾਂ ਨੇ ਕੋਈ ਸਾਹਮਣੇ ਆ ਕੇ ਗੱਲ ਕਹੀ ਹੈ, ਨਾ ਆਪਣੀ ਉਹਨਾਂ ਨਾਲ ਮੁਲਾਕਾਤ ਹੋਈ ਕੋਈ ਸਬੱਬ ਨਾਲ, ਜਿਹਦੇ ਚੋਂ ਇਹ ਪਤਾ ਲੱਗੇ ਵੀ ਕੋਈ ਉਹਨਾਂ ਦੀ ਘਰੇਲੂ ਮੁਸ਼ਕਲ ਹੈ, ਕੋਈ ਪਰਿਵਾਰਕ ਸਮੱਸਿਆਵਾਂ ਵੀ ਕਈ ਵਾਰੀ ਹੁੰਦੀਆਂ, ਇਹ ਵੀ ਇਸ ਕਰਕੇ ਨਹੀਂ, ਜਾਂ ਮਤਲਬ ਐਜ਼ ਏ ਵੂਮਨ ਵੀ ਕਈ ਵਾਰੀ ਜਿਹੜੀਆਂ ਸਿਹਤ ਦੇ ਹੋਰ ਬਹੁਤ ਸਾਰੇ ਇਸ਼ੂ ਹੁੰਦੇ ਨੇ ਜਿਹੜੇ ਪਬਲਿਕ 'ਚ ਨਹੀਂ ਵੀ ਆਉਂਦੇ। ਕਾਰਨ ਕੀ ਹੈ ਇਹ ਨਹੀਂ ਪਤਾ, ਪਰ ਇਹ ਫੈਕਟ ਹੈ, ਇਹ ਸਾਰੇ ਮੰਨਦੇ ਨੇ, ਸਾਰੇ ਦੱਸਦੇ ਨੇ ਕਿ ਉਹਨਾਂ ਦੀ ਪ੍ਰੈਜ਼ੈਂਸ ਜਿਹੜੀ ਹੈ ਉਹ ਨਹੀਂ, ਐਕਟੀਵਿਟੀ ਨਹੀਂ ਸੀ। ਤੇ ਇਹ ਵੀ ਸੈਂਸ ਹੋ ਰਹੀ ਹੈ ਕਨਸੋਆ ਵੀ ਉਹਨਾਂ ਦਾ ਕਿਤੇ ਨਾ ਕਿਤੇ ਇਸ਼ੂ ਇਹੋ ਜਿਹੇ ਸੀ ਜਿਹੜੇ ਫਸੇ ਹੋਏ ਸੀ ਪਾਰਟੀ ਨਾਲ, ਸਰਕਾਰ ਨਾਲ। ਤੇ ਸਰਕਾਰ ਜਾਂ ਪਾਰਟੀ ਦੀ ਲੀਡਰਸ਼ਿਪ ਉਹਨਾਂ ਦੇ ਨਾ ਖੁਸ਼ ਸੀ। ਇਹ ਸੈਂਸ ਦਾ ਜਿਹੜਾ ਉਹਨਾਂ ਦਾ ਰਿਐਕਸ਼ਨ ਆਇਆ, ਪਾਰਟੀ ਦੇ ਦੋ ਰਿਐਕਸ਼ਨ ਆਏ ਨੇ, ਦੋ ਤਿੰਨ ਤਰ੍ਹਾਂ, ਤਿੰਨ। ਇੱਕ ਤਾਂ ਸੀਐਮ Bhagwant Mann ਹੋਰਾਂ ਨੇ ਦਿੱਤਾ, ਉਹਨਾਂ ਨੇ ਕਿਹਾ ਇੱਕ ਪਾਰਟੀ ਦਾ ਮੀਟਿੰਗ 'ਚ ਗੱਲ ਕਰਾਂਗੇ। ਤੇ ਦੂਜਾ ਰਿਐਕਸ਼ਨ ਸੀ ਅਮਨ ਅਰੋੜਾ ਦਾ ਪ੍ਰਧਾਨ ਦੇ ਤੌਰ ਤੇ ਵੀ ਉਹ ਮੇਰੀ ਛੋਟੀ ਭੈਣ ਵਾਂਗ ਹੈ। ਤੇ ਉਹਨਾਂ ਨੇ ਦੋਨਾਂ ਨੇ ਰਿਐਕਸ਼ਨ, ਅਫੀਸ਼ੀਅਲ ਰਿਐਕਸ਼ਨ ਦਿੱਤਾ। ਕਿਸੇ ਨੇ ਇਹ ਨਹੀਂ ਕਿਹਾ ਵੀ ਕੋਈ ਗੱਲ ਨਹੀਂ, ਸਾਡੇ ਉਹ ਹੈ ਤੇ ਉਹ ਤਾਂ ਕੋਈ ਗੱਲ ਨਹੀਂ, ਅਸੀਂ ਨਿਬੇੜ ਲਾਂਗੇ ਜਾਂ ਅਸੀਂ ਕਰ ਲਾਂਗੇ, ਜਾਂ ਅਸੀਂ ਕੋਈ ਗੱਲ ਨਹੀਂ, ਅਸਤੀਫਾ ਕੋਈ ਨਹੀਂ ਮਨਜ਼ੂਰ ਕਰਨਾ ਅਸੀਂ। ਇਹ ਗੱਲ ਕਿਸੇ ਨੇ ਨਹੀਂ ਕਹੀ ਵੀ ਅਸੀਂ ਅਸਤੀਫਾ ਮਨਜ਼ੂਰ ਨਹੀਂ ਕਰਨਾ, ਨਹੀਂ ਹੋਣਾ, ਉਹ ਸਾਡੇ ਉਹ ਨੇ, ਸਰਗਰਮ ਹੋਣੇ, ਕੋਈ ਇਸ਼ੂ ਹੋ ਗਿਆ, ਅਸੀਂ ਰਿਜ਼ੋਲਵ ਕਰ ਲਾਂਗੇ। ਇਹਨਾਂ ਸ਼ਬਦਾਂ 'ਚ, ਕਲੀਅਰ ਸ਼ਬਦਾਂ 'ਚ ਕਿਸੇ ਉੱਥੋਂ ਵੀ ਇਹ ਲੱਗਦਾ ਹੈ, ਜੋ ਰਿਐਕਸ਼ਨ ਵੀ ਜਿਹੜਾ ਨਾਪਿਆ ਨੱਪਿਆ ਤੁਲਿਆ ਰਿਐਕਸ਼ਨ ਸੀਗਾ ਕਿ ਬਹੁਤ ਸੰਕੋਚਮਾ ਰਿਐਕਸ਼ਨ ਸੀ ਦੋਨਾਂ ਦਾ ਹੀ। ਸੋ ਉਦੋਂ ਤੋਂ ਵੀ ਇਹ ਲੱਗਦਾ ਹੈ ਕਿ ਕੋਈ ਅੰਦਰ ਜਿਹੜਾ ਉਲਝਣ ਤਾਂ ਵੱਡੀ ਹੈਗੀ, ਇਹ ਕਹਿ ਲਓ।
ਤਾਂ ਹੈ, ਪਰ ਇਹ ਤੋਂ ਕੀ ਇਹ ਝਾਤ ਪੈਂਦੀ ਹੈ ਬੱਲੀ ਜੀ ਕਿ ਆਉਂਦੇ ਸਮੇਂ ਵਿੱਚ ਇਹ ਅਸਤੀਫਾ ਐਕਸੈਪਟ ਵੀ ਕੀਤਾ ਜਾ ਸਕਦਾ?
ਕੀਤਾ ਜਾ ਸਕਦਾ ਹੈ। ਜੇ ਜਿਹੜਾ ਉਹਨਾਂ ਦਾ ਰਿਐਕਸ਼ਨ ਸੀ ਉਹਦੇ 'ਚ ਕਲੈਰਿਟੀ ਨਹੀਂ ਹੈਗੀ, ਉਹਦੇ 'ਚ ਸੰਭਾਵਨਾ ਲੱਗਦੀ ਹੈ ਸਗੋਂ ਵੀ ਅਸਤੀਫਾ
ਇਸ ਕੁਐਸਚਨ ਨੂੰ ਉਹਨਾਂ ਨੇ ਬਾਈਪਾਸ ਕਰਨ ਦੀ ਕੋਸ਼ਿਸ਼ ਹੀ ਕੀਤੀ ਜ਼ਿਆਦਾ।
ਹਾਂ, ਤੇ ਪਰ ਇਹ ਹੈ ਵੀ ਦੇਖੋ, ਉਹਦੇ ਅਸਤੀਫਾ ਜਿਹੜਾ ਉਹਦੇ ਨਾਲ ਕਈ ਗੱਲਾਂ ਜੁੜੀਆਂ। ਉਹਨੇ ਇਕੱਲਾ ਅਸਤੀਫੇ ਦੀ ਗੱਲ ਨਹੀਂ ਕੀਤੀ। ਉਹਨੇ ਕਿਹਾ ਮੈਂ ਸਿਆਸਤ ਤੋਂ ਹੀ ਕਿਨਾਰਾ ਕਰ ਰਹੀ ਹਾਂ।
ਜੀ ਜੀ ਜੀ
ਮੈਂ ਸਿਆਸਤ ਛੱਡ ਰਹੀ ਹਾਂ। ਦੇਖੋ, ਦੋ ਗੱਲਾਂ 'ਚ ਫਰਕ ਹੁੰਦਾ ਹੈ। ਇੱਕ ਚਲੋ ਅਸਤੀਫਾ ਦੇਤਾ ਵੀ ਇਸ ਵੇਲੇ ਮੈਂ ਨਹੀਂ ਕੰਟੀਨਿਊ ਕਰ ਸਕਦੀ, ਮੇਰੀ ਘਰੇਲੂ ਪੋਜੀਸ਼ਨ ਨਹੀਂ ਹੈ ਤੇ ਹੋਰ, ਪਰ ਇੱਕ ਹੈ ਵੀ ਸਿਆਸਤ ਛੱਡਣੇ ਦਾ ਮਤਲਬ ਪਾਰਟੀ ਤੋਂ ਵੀ ਕਿਨਾਰਾ ਕਰਨਾ ਹੈ, ਸਿਆਸਤ ਤੋਂ ਕਿਨਾਰਾ ਕਰਨਾ ਹੈ। ਇਹਦਾ ਮੀਨਿੰਗ ਹੋਰ ਵੀ ਵੱਡਾ ਹੈ। ਇਹ ਜ਼ਿਆਦਾ ਇੰਪੋਰਟੈਂਟ ਹੈ ਉਹਦੇ ਨਾਲ ਵੀ, ਅਸਤੀਫੇ ਨਾਲ।
ਇਹ ਵੀ ਸਮਝਾਇਓ ਨਾਲ ਜ਼ਰੂਰ।
ਹਾਂ, ਇਹਦਾ ਜ਼ਿਆਦਾ ਮੀਨਿੰਗ ਹੈ। ਇਹਦਾ ਮਤਲਬ ਕਿ ਉਹਦੀ ਜਿਹੜਾ ਮਾਹੌਲ ਹੈ ਇਸ ਵੇਲੇ ਪਾਰਟੀ ਦੇ ਅੰਦਰ ਬਾਹਰ, ਸਰਕਾਰ ਉਹਨਾਂ ਦੀ ਸੁਰ ਨਹੀਂ ਰਲ ਰਹੀ ਤੇ ਉਹਨਾਂ ਨੂੰ ਲੱਗ ਰਿਹਾ ਵੀ ਜੇ ਪਾਰਟੀ ਦੇ ਵਿੱਚ ਵੀ ਰਹੀ ਤਾਂ ਵੀ ਮੈਂ ਨਹੀਂ ਕੰਮ ਕਰ ਸਕਾਂਗੀ। ਵੀ ਐਮਐਲਏ ਨਾ ਵੀ ਰਹੀ ਤਾਂ ਵੀ ਨਹੀਂ ਕੰਮ ਕਰਨਾ। ਸੋ ਇਹਦਾ ਮਤਲਬ ਇਹ ਹੈ। ਸੋ ਇਹ ਹੋਰ ਵੀ
ਜਦੋਂ ਕੋਈ ਲੀਡਰ ਐਦਾਂ ਪਾਰਟੀ ਛੱਡਣ ਦੀ ਗੱਲ ਕਰਦਾ ਹੈ, ਆਪਣਾ ਅਹੁਦਾ ਛੱਡਣ ਦੀ ਗੱਲ ਕਰਦਾ ਨਾ, ਤੇ ਇੱਕ ਆਮ ਸਵਾਲ ਖੜ੍ਹਾ ਹੋ ਜਾਂਦਾ, ਪਹਿਲੇ ਕੁਝ ਸਵਾਲਾਂ 'ਚ ਹੀ ਹੁੰਦਾ ਹੈ ਕਿ ਕੀ ਕੋਈ ਹੋਰ ਪਾਰਟੀ ਜੁਆਇਨ ਕਰਨੀ ਹੈ। ਅਨਮੋਲ ਗਗਨ ਮਾਨ ਨੇ ਤਾਂ ਉਹ ਵੀ ਕਿਨਾਰਾ ਕਰ ਛੱਡਿਆ ਕਿ ਮੈਂ ਤਾਂ ਸੰਨਿਆਸ ਹੀ ਲੈਣਾ।
ਸੰਨਿਆਸ। ਸੋ ਉਹਦਾ ਮੀਨਿੰਗ ਤਾਂ ਇਹ ਹੈ ਵੀ ਖਾਸਾ ਉਲਝਿਆ ਤੇ ਮਤਲਬ ਉਹਨਾਂ ਦਾ ਜਿਹੜਾ ਵੀ ਭਰੇ ਮਨ ਨਾਲ ਮੈਂ ਛੱਡ ਰਹੀ ਹਾਂ। ਇਹਦਾ ਵੀ ਮਤਲਬ ਹੈ ਵੀ ਛੱਡਣਾ ਨਹੀਂ ਚਾਹੁੰਦੀ, ਪਰ ਜਿਵੇਂ ਕਹਿੰਦੇ ਛੁਡਾਇਆ ਜਾ ਰਿਹਾ ਮੈਨੂੰ। ਇਹਦਾ ਮਤਲਬ ਤਾਂ ਇਹ ਬਣਦਾ, ਭਰੇ ਮਨ ਨਾਲ ਛੱਡ ਰਹੀ ਹਾਂ ਪਰ ਮੇਰਾ ਵੀ ਚੱਲ ਨਹੀਂ ਸਕਦੀ, ਜੋ ਮੈਂ ਚੱਲਣਾ ਚਾਹੁੰਦੀ ਹਾਂ ਪਰ ਚੱਲ ਨਹੀਂ ਸਕਦੀ, ਇਸ ਕਰਕੇ ਮੈਂ ਅਸਤੀਫਾ ਵੀ ਦੇ ਰਹੀ ਹਾਂ, ਉੱਧਰ ਵੀ ਜਾ ਰਹੀ ਹਾਂ। ਸੋ ਇਹ ਹੈ। ਸੋ ਅਸਤੀਫਾ ਜੇ, ਪਰ ਪਾਰਟੀ ਜਾਂ ਸਰਕਾਰ ਨੇ ਇਹ ਸੋਚਣਾ ਹੈ ਕਿ ਕੀ ਉਹ ਖਰੜ ਤੋਂ ਬਾਈ ਇਲੈਕਸ਼ਨ ਵਾਸਤੇ ਤਿਆਰ ਨੇ? ਜੇ ਮਨਜ਼ੂਰ ਕਰਨ ਦਾ ਜਦੋਂ ਸਵਾਲ ਆਉਂਦਾ ਹੈ ਅਸਤੀਫਾ, ਤਾਂ ਉਹ ਫਿਰ ਇਹ ਸੋਚਣਗੇ ਕਿ ਇਸ ਵੇਲੇ ਅਸੀਂ ਪ੍ਰਿਪੇਅਰਡ ਹਾਂ ਬਾਈ ਇਲੈਕਸ਼ਨ ਲੜਨ ਵਾਸਤੇ ਖਰੜ ਤੋਂ। ਦੋ ਬਾਈ ਇਲੈਕਸ਼ਨਾਂ ਦਾ ਹੋਰ ਸੰਭਾਵਨਾ ਹੋਈ ਪਈ, ਇੱਕ ਦੀ ਤਾਂ ਹੈਗੀ, ਤਰਨਤਾਰਨ ਤਾਂ ਹੋ ਹੀ ਰਹੀ ਹੈ, ਜਲੰਧਰ ਦੀ ਵੀ ਚਰਚਾ ਹੈ ਪਰ ਜ਼ਰੂਰੀ ਨਹੀਂ ਹੈ ਉਹ। ਤੇ ਇੱਕ ਹੋਰ ਬਾਈ ਇਲੈਕਸ਼ਨ ਜਿਹੜੀ ਹੈ, ਇਹ ਜੇ ਦੋਵੇਂ ਤਰ੍ਹਾਂ ਦੀ ਰਾਏ ਹੋ ਸਕਦੀ ਹੈ। ਇੱਕ ਤਾਂ ਪਾਰਟੀ ਇਹ ਵੀ ਸੋਚ ਸਕਦੀ ਹੈ ਜਾਂ ਸਰਕਾਰ ਵੀ ਜੋ ਅੱਛਾ ਚਲੋ ਇੱਥੋਂ ਵੀ ਲੜ ਲਓ, ਇਹ ਵੀ ਖਾਲੀ ਕਰਾ ਲਓ ਤੇ ਲੜ ਕੇ ਤੇ ਫਿਰ ਅਸੀਂ ਜਿੱਤ ਤਾਂ ਹੀ ਜਾਣਾ ਹੀ ਹੈ, ਤੇ ਫਿਰ ਅਸੀਂ 27 ਵਾਸਤੇ ਸਾਡਾ ਹੋਰ ਆਧਾਰ ਮਜ਼ਬੂਤ ਹੋ ਜਾਏਗਾ ਜਾਂ ਹੋਰ ਹੌਸਲਾ ਹੋ ਜਾਏਗਾ ਸਾਨੂੰ। ਇੱਕ ਵਿਚਾਰ ਇਹ ਵੀ ਹੋ ਸਕਦਾ ਹੈ, ਇੱਕ ਵਿਚਾਰ ਇਹ ਹੋ ਸਕਦਾ ਵੀ ਨਾ ਪੰਗਾ ਲਓ, ਕਿਤੇ ਕਿਤੇ ਉਲਟਾ ਹੀ ਨਾ ਪੈ ਜੇ। ਇਸ ਕੰਟੈਕਸਟ 'ਚ ਅਲਟਰਨੇਟਿਵ ਦਾ ਹੀ ਸਵਾਲ ਆਉਂਦਾ ਹੈ ਵੀ ਉਹਨਾਂ ਕੋਲ ਅਲਟਰਨੇਟਿਵ ਕੀ ਹੈ ਇਸ ਹਲਕੇ 'ਚ।
ਨਹੀਂ ਪਹਿਲਾਂ ਇਹਦੇ ਵਿੱਚ ਜਦੋਂ ਆਪਾਂ ਬਾਈ ਇਲੈਕਸ਼ਨ ਦੀ ਗੱਲ ਕਰਦੇ ਹਾਂ, ਖਾਸ ਤੌਰ ਦੇ ਉੱਤੇ ਜੇ ਖਰੜ ਹਲਕੇ ਦੇ ਵਿੱਚ ਬਾਈ ਇਲੈਕਸ਼ਨ ਹੁੰਦੀ ਹੈ, ਜੇ ਅਸਤੀਫਾ ਐਕਸੈਪਟ ਕਰ ਲਿਆ ਜਾਂਦਾ, ਤੇ ਇੱਕ ਅਸਤੀਫਾ ਜੇ ਹਾਲ ਹੀ 'ਚ ਪਹਿਲਾਂ ਹੋ ਕੇ ਹਟਿਆ ਆ, ਅਕਾਲੀ ਦਲ ਤੋਂ ਰਣਜੀਤ ਸਿੰਘ ਗਿੱਲ ਅਸਤੀਫਾ ਦੇ ਕੇ ਹਟੇ ਆ, ਕੀ ਆਪਾਂ ਇਹ ਦੋਵੇਂ ਕੜੀਆਂ ਜੋੜ ਸਕਦੇ ਹਾਂ? ਰਣਜੀਤ ਸਿੰਘ ਗਿੱਲ ਨੂੰ aam admi party ਨਾਲ ਜੋੜਿਆ ਜਾ ਸਕਦਾ ਭਲਾ?
ਦੇਖੋ, ਇਹ ਹੁਣ ਮੌਕਾ ਮੇਲ ਹੋਇਆ ਵੀ ਇੱਕ ਦਿਨ ਪਹਿਲਾਂ ਹੀ ਰਿਜ਼ਾਈਨ ਕੀਤਾ ਉਹਨਾਂ ਨੇ, ਅਸਤੀਫਾ ਦਿੱਤਾ, ਤੇ ਇਹ ਸਬੱਬ ਨਾਲ ਸਬੱਬੀ ਮੇਲ ਹੋਇਆ ਜਾਂ ਇਹਦੇ 'ਚ ਕੋਈ ਦੋਨਾਂ ਦਾ ਆਪਸ ਸੰਬੰਧ ਹੈ, ਇਹ ਅਜੇ ਸਵਾਲ ਖੜਾ ਹੈ, ਅਜੇ ਕੁਐਸਚਨ ਖੜਾ ਹੈ, ਕਿਉਂਕਿ ਗਿੱਲ ਨੇ, ਜਿਹੜੇ ਰਣਜੀਤ ਸਿੰਘ ਗਿੱਲ ਹੋਰਾਂ ਨੇ ਅਸਤੀਫਾ ਦੇਣ ਵੇਲੇ ਆਪਣਾ ਕੋਈ ਜ਼ਾਹਰ ਨਹੀਂ ਕੀਤਾ ਇਰਾਦਾ ਵੀ ਮੈਂ ਕਿੱਧਰ ਜਾਊਂਗਾ, ਕਿਹੜੀ ਪਾਰਟੀ ਜੁਆਇਨ ਕਰੂੰਗਾ। ਉਹਨਾਂ ਨੇ ਤਾਂ ਕੀਤਾ ਨਹੀਂ ਸੀਗਾ, ਤੇ ਅਗਲੇ ਦਿਨ ਹੀ ਇਹਨਾਂ ਦਾ ਆ ਗਿਆ। ਤਾਂ ਕੁਦਰਤੀ ਤੌਰ ਤੇ ਸਭ ਨੇ ਜਾਂ ਬਹੁਤੇ ਲੋਕਾਂ ਨੇ ਇਹ ਉਹਦੇ ਨਾਲ ਜੋੜ ਲਿਆ ਵੀ ਇਹ ਇਸ ਕਰਕੇ ਹੀ ਹੋਣਾ ਵੀ ਉਹ aam admi party ਸ਼ਾਮਲ ਹੋ ਰਹੇ ਹੋਣੇ ਆ, ਤੇ ਇਹਨਾਂ ਨੂੰ ਇਹ ਲੱਗਿਆ ਵੀ ਮੇਰੀ ਥਾਂ ਰਿਪਲੇਸ ਕਰਨਗੇ।
ਇਸ ਮਸਲੇ ਵਿੱਚ ਨਾ ਇੱਕ ਕਾਰਨ ਹੋਰ ਆਉਂਦਾ। ਚਲੋ ਅਸਤੀਫਾ ਤਾਂ ਦੇ ਦਿੱਤਾ ਅਨਮੋਲ ਗਗਨ ਮਾਨ ਨੇ ਵੀ, ਆਪਣਾ ਡਿਕਲੇਅਰ ਕਰ ਦਿੱਤਾ, ਪਰ ਜਦੋਂ ਅਨਮੋਲ ਗਗਨ ਮਾਨ ਦੀ ਡੈਕਲੇਰੇਸ਼ਨ ਆਉਂਦੀ ਹੈ ਕਿ ਮੈਂ ਅਸਤੀਫਾ ਦਿੱਤਾ ਹੋਇਆ, ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਦਾ ਕੁਝ ਘੰਟਿਆਂ ਬਾਅਦ ਇੱਕ ਹੋਰ ਟਵੀਟ ਆਉਂਦਾ ਆ ਕਿ ਹੁਣ ਪੰਜਾਬ ਹਿੱਤ ਗੱਲਾਂ ਹੋਣਗੀਆਂ, ਹਲਕੇ ਹਿੱਤ ਦੀਆਂ ਹੋਣਗੀਆਂ, ਦੇਸ਼ ਹਿੱਤ ਦੀਆਂ ਹੋਣਗੀਆਂ। ਉਹ ਫਿਰ ਦੁਬਾਰਾ ਉਹ ਕੰਸੰਟਰੇਸ਼ਨ ਬਣ ਜਾਂਦੀ ਹੈ ਕਿ ਕੀ aam admi party ਵੱਲ ਹੋ ਰਹੀ ਗੱਲ?
ਉਹੀ ਨਾ, ਉਸ ਨੂੰ ਰਣਜੀਤ ਸਿੰਘ ਗਿੱਲ ਨੇ ਜਿਹੜਾ ਉਹਦਾ ਟਵੀਟ ਨਾ ਆਉਂਦਾ ਤਾਂ ਉਹਦੀ ਹੋਰ ਤਰ੍ਹਾਂ ਗੱਲ ਸੀ। ਜਦੋਂ ਉਹਨੇ ਟਵੀਟ ਕਰਤਾ, ਇਹਦਾ ਮਤਲਬ ਉਹਨੇ ਇਸ ਗੱਲ 'ਚ ਸਾਰੇ 'ਚ ਜਿਹੜੀ ਚਰਚਾ ਚੱਲ ਉਹਦੇ ਵਿੱਚ ਸ਼ਾਮਲ ਹੋ ਗਿਆ ਉਹ, ਉਹਦਾ ਨਾਂ ਸ਼ਾਮਲ ਹੋ ਗਿਆ। ਅਦਰਵਾਈਜ਼ ਨਹੀਂ ਸੀਗਾ। ਅਦਰਵਾਈਜ਼ ਤਾਂ ਜਿਹੜੀ ਕਨਸੋ ਮਿਲ ਰਹੀ ਸੀ ਜਾਂ ਸੈਂਸ ਹੋ ਰਿਹਾ ਸੀ ਜਾਂ ਅੰਦਰ ਖਾਤੇ ਗੱਲਾਂ ਚੱਲ ਰਹੀਆਂ ਸੀ, ਇਹ ਹਿਸਾਬ ਲਾਇਆ ਜਾ ਰਿਹਾ ਸੀ ਵੀ ਉਹਦਾ ਝੁਕਾਅ, ਦੋ ਆਪਸ਼ਨਾਂ ਹੈਗੀਆਂ ਸੀ ਉਹਨਾਂ ਕੋਲੇ। ਇੱਕ ਤਾਂ ਬਾਗੀ ਅਕਾਲੀ, ਕਿਉਂਕਿ ਮੈਨੂੰ ਪਤਾ ਲੱਗਿਆ ਵੀ ਉਹਦੇ ਜਿਹੜੇ ਨਾਲ ਦੇ ਆਲੇ ਦੁਆਲੇ ਸੀਗੇ ਉਹ ਉਧਰ ਪੰਜ ਮੈਂਬਰੀ ਕਮੇਟੀ ਨਾਲ ਰਲ ਗਏ ਨੇ ਕੁਝ ਜਿਹੜੇ ਉਹਨਾਂ ਦੇ ਸਪੋਰਟਰ ਸੀ। ਇੱਕ ਤਾਂ ਉਹ ਉਹਨਾਂ ਨੇ 11 ਅਗਸਤ ਨੂੰ ਹੁਣ ਰੱਖੀ ਹੋਈ ਹੈ ਚੋਣ, ਡੈਲੀਗੇਟ ਇਕੱਠੇ ਕੀਤੇ। ਇੱਕ ਤਾਂ ਉਹ ਆਪਸ਼ਨ ਸੀ, ਇੱਕ ਤਾਂ ਆਪਸ਼ਨ ਉਹ ਸੀ ਵੀ ਉਧਰ ਜਾ ਸਕਦੇ ਨੇ। ਦੂਜੀ ਆਪਸ਼ਨ ਕਾਂਗਰਸ ਦੀ ਆ, ਤੀਜੀ ਬੀਜੇਪੀ ਦੀ। ਤੇ ਮੈਨੂੰ ਪਤਾ ਲੱਗਿਆ ਵੀ ਉਹ ਉਹਨੂੰ ਸਾਰੀਆਂ ਪਾਰਟੀਆਂ ਵਾਲੇ ਹੀ ਜ਼ੋਰ ਲਾ ਰਹੇ ਵੀ ਤੂੰ ਸਾਡੇ ਵੱਲ ਆ ਜਾ।
ਅੱਛਾ।
ਜਿਹੜੀ ਹੁਣ ਪੋਜੀਸ਼ਨ ਹੈ ਕੱਲ ਤੋਂ ਬਾਅਦ, ਕੱਲ ਤੋਂ ਬਾਅਦ ਤਾਂ ਇਹ ਵੀ ਉਹਨੂੰ ਕਾਂਗਰਸ ਵੀ ਲੱਭ ਰਹੀ ਹੈ, ਬੀਜੇਪੀ ਵੀ ਲੱਭ ਰਹੀ ਹੈ ਤੇ aam admi party ਵਾਲੇ ਵੀ ਲੱਭ ਰਹੇ ਨੇ। ਹੁਣ ਉਹ ਸਾਰਿਆਂ ਦੀ ਕੋਸ਼ਿਸ਼ ਹੈ ਵੀ ਇਹ ਬਾਕੀ ਦੇ ਵਿੱਚ
ਬੱਲੀ ਜੀ, ਇੱਕ ਨਾ ਨਾ ਸਿਆਸਤ ਵਿੱਚ ਗੱਲ ਹੁੰਦੀ ਹੈ, ਕਹਿੰਦੇ, ਮਾਫ ਕਰਨਾ, ਮੈਂ ਤੁਹਾਡੀ ਗੱਲ ਵਿਚਾਲੇ ਹੀ ਬੋਲਦਾ ਪਿਆ, ਪਰ ਇੱਕ ਨਾ ਗੱਲ ਹੁੰਦੀ ਸਿਆਸਤ ਦੇ ਵਿੱਚ, ਕਈ ਵਾਰੀ ਨਾ ਐਵੇਂ ਹਵਾ ਦੇ ਵਿੱਚ ਗੱਲ ਸੁੱਟ ਦਿੱਤੀ ਜਾਂਦੀ ਹੈ ਤੇ ਵੇਖਿਆ ਜਾਂਦਾ ਰੁਝਾਨ ਕੀ ਕਹਿੰਦਾ। ਹੋ ਸਕਦਾ ਹੈ ਕਿ ਰਣਜੀਤ ਸਿੰਘ ਗਿੱਲ ਵੀ ਸ਼ਾਇਦ ਚਾਹੁੰਦੇ ਹੋਣ ਕਿ ਭਾਂਪ ਲਿਆ ਜਾਵੇ ਕਿ aam admi party ਵੱਲ ਨੂੰ ਜੇ ਰਾਹ ਤੁਰਦਾ ਤੇ ਮੈਂ ਉਧਰ ਵੱਲ ਹੀ ਤੁਰ ਜਾਵਾਂ, ਕਿਉਂਕਿ ਡਿੰਪੀ ਢਿੱਲੋਂ ਵੀ ਤਾਂ ਇਦਾਂ ਹੀ ਗਏ ਸੀਗੇ।
ਬਿਲਕੁਲ, ਕਿਉਂਕਿ ਸਿਚੁਏਸ਼ਨ ਨਵੀਂ ਕ੍ਰੀਏਟ ਹੋ ਗਈ ਨਾ।
ਹਾਂਜੀ।
ਜਦੋਂ ਉਹਨੇ ਅਸਤੀਫਾ ਦਿੱਤਾ ਸੀ, ਉਦੋਂ ਇਹ ਸਿਚੁਏਸ਼ਨ ਨਹੀਂ ਸੀ। aam aadmi party ਦੇ ਐਮਐਲਏ ਪ੍ਰੈਜ਼ੈਂਟ ਹੈਗੇ। ਜੇ aam aadmi party ਦੇ ਐਮਐਲਏ ਦਾ ਅਸਤੀਫਾ ਮਨਜ਼ੂਰ ਹੁੰਦਾ, ਇੱਕ ਨਵੀਂ ਆਪਸ਼ਨ ਖੁੱਲ ਗਈ ਹੈ। ਨਵੀਂ ਆਪਸ਼ਨ ਦਾ ਮਤਲਬ ਕਿ ਬਾਈ ਇਲੈਕਸ਼ਨ ਹੋਏਗੀ। ਬਾਈ ਇਲੈਕਸ਼ਨ 'ਚ aam aadmi party ਨੂੰ ਕੈਂਡੀਡੇਟ ਚਾਹੀਦਾ ਹੈ। ਕੈਂਡੀਡੇਟ ਉਹਨਾਂ ਦੀ ਰਵਾਇਤ ਹੈਗੀ ਹੈ ਕਿ ਉਹ ਬਹੁਤੇ ਕੈਂਡੀਡੇਟ ਉਹਨਾਂ ਨੇ ਅਕਾਲੀਆਂ ਕਾਂਗਰਸੀਆਂ ਚੋਂ ਲੈ ਕੇ ਖੜੇ ਕੀਤੇ ਨੇ, ਇਹ ਰਵਾਇਤ ਹੈ। ਤੇ ਉਹ ਉਹਨਾਂ ਕੋਲ ਹੋਰ ਕੋਈ ਵੱਡਾ ਚਿਹਰਾ ਹੈ ਨਹੀਂ ਇਸ ਵੇਲੇ ਖਰੜ 'ਚ। ਸੋ ਉਹਦੀ ਰੀਥਿੰਕਿੰਗ ਹੋ ਸਕਦੀ ਹੈ, ਉਹਦੀ ਰੀਥਿੰਕਿੰਗ ਹੋ ਸਕਦੀ ਹੈ। ਤੇ ਪਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ, ਜਾਣਕਾਰੀ ਦੇ ਦਿੰਦਾ ਕਿ ਇਹ ਉਹਦੀ ਆਪਸ਼ਨ ਰੋਹਿਤ ਸਿੱਧੂ ਹੋਈ, ਪਰ ਉਹ ਕੱਲ ਦਾ ਬੜਿਆਂ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਨੂੰ ਸੰਪਰਕ ਨਹੀਂ ਹੋਇਆ ਉਹ।
ਅੱਛਾ।
aam aadmi party ਨੂੰ ਵੀ ਸੰਪਰਕ ਦੇ ਨਹੀਂ ਹੋਇਆ ਉਹ, ਉਹਨਾਂ ਨੇ ਵੀ ਕੋਸ਼ਿਸ਼ਾਂ ਕਰ ਲਈਆਂ ਕੱਲ ਦੀਆਂ, ਇਹ ਵੀ ਤੁਹਾਨੂੰ ਦੱਸ ਦਿੰਦਾ।
ਓਕੇ।
ਉਹਦਾ ਬੜਾ ਇੰਟਰਸਟਿੰਗ ਹੈ ਵੀ ਉਹਦੀ ਤਲਾਸ਼ ਹੋ ਰਹੀ ਹੈ, ਪਰ ਉਹ ਰੂਪ ਉਹਦੇ ਫੋਨ ਵੀ ਬੰਦ ਨੇ, ਉਹ ਗਾਇਬ ਹੈ ਘਰੋਂ ਵੀ, ਆਪਣੇ ਦਫ਼ਤਰੋਂ ਵੀ, ਕਿਤੇ ਨਹੀਂ ਹੈਗਾ ਉਹ। ਉਹ ਮਤਲਬ ਤੇ ਹੁਣ ਉਹਨੂੰ ਕਈ ਕਈ ਤਰ੍ਹਾਂ ਲੱਭ ਰਹੀਆਂ ਉਹਨੂੰ।
ਅੱਛਾ ਜੀ।
ਇਹ ਵੀ ਇੰਟਰਸਟਿੰਗ ਹੈ। ਤੇ ਸੋ ਉਹਦੀ ਰੀਥਿੰਕਿੰਗ ਹੋ ਸਕਦੀ ਹੈ ਵੀ ਹੁਣ ਮੌਕਾ ਹੈਗਾ, ਆਪਸ਼ਨ ਹੈਗੀ ਹੈ। ਦੇਖੋ, ਰੂਲਿੰਗ ਪਾਰਟੀ ਨਾਲ ਜੇ ਜੁੜਦਾ, ਦੇਖੋ ਇੱਕ ਬਿਜ਼ਨਸਮੈਨ ਹੈ ਉਹ, ਕਾਰੋਬਾਰੀ ਹੈ, ਉਹਦੀਆਂ ਦੋਨੇ ਤਰ੍ਹਾਂ ਦੀਆਂ ਲੋੜਾਂ ਹੈਗੀਆਂ ਨੇ। ਉਹਦੇ ਸੈਂਟਰਲ ਗਵਰਨਮੈਂਟ ਨਾਲ ਬਣਾ ਕੇ ਰੱਖਣਾ ਉਹਦੀ ਲੋੜ ਹੈ ਜਿਹਦੇ 'ਚ ਬੀਜੇਪੀ ਹੈ, ਤੇ ਉਹਦਾ punjab government ਨਾਲ ਵੀ, ਕਿਉਂਕਿ ਬਹੁਤੇ ਕੰਮ ਤਾਂ punjab government ਨਾਲ ਹੀ ਪੈਣੇ ਫਿਰ ਉਹਦੇ। ਈਡੀ ਊਡੀ ਦਾ ਡਰ ਤਾਂ ਹੋ ਸਕਦਾ ਹੈ ਸੈਂਟਰ ਦਾ, ਪਰ ਜਿਹੜੀ ਇੱਥੇ ਤਾਂ ਰੋਜ਼ਮਰਾ ਦੇ ਕੰਮ ਤਾਂ ਉਹਦੇ punjab government ਨਾਲ ਹੀ ਹੈ ਨਾ।
ਨਹੀਂ, ਵਿਜੀਲੈਂਸ ਤਾਂ ਉੱਦਾਂ ਵੀ ਐਕਟਿਵ ਜ਼ਿਆਦੀ ਹੈ ਅੱਜਕੱਲ।
ਤੇ ਪੰਜਾਬ ਤੇ ਜੇ ਉਹ ਰੂਲਿੰਗ ਪਾਰਟੀ ਨਾਲ ਜੁੜਦਾ ਹੈ, ਪਾਰਟੀ ਨਾਲ ਜੁੜਦਾ ਤੇ ਉਹਨੂੰ ਕੈਂਡੀਡੇਟ ਬਣਾਇਆ ਜਾਂਦਾ ਹੈ, ਜੇ ਆਪਸ਼ਨ ਸੰਭਾਵਨਾ ਇਹੋ ਜਿਹੀ ਬਣਦੀ ਹੈ, ਤੇ ਫਿਰ ਉਹਦੇ 'ਚ ਕੈਂਡੀਡੇਟ ਬਣਿਆ ਤੇ ਜਿੱਤਣ ਦੀ ਸੰਭਾਵਨਾ ਵੀ ਹੋ ਜਾਂਦੀ ਹੈ ਰੂਲਿੰਗ ਪਾਰਟੀ ਦੀ।
ਜੀ।
ਤੇ ਉਹਦੇ ਮਨ 'ਚ ਵੀ ਆ ਸਕਦੀ ਹੈ ਇਹ ਗੱਲ ਕਿ ਕਿਉਂ ਨਾ ਫਿਰ ਮੈਂ ਹੁਣ ਅਦਰਵਾਈਜ਼ ਤਾਂ ਮੇਰੀ ਪਲਾਨ ਹੋਰ ਸੀ, ਪਰ ਹੁਣ ਮੌਕਾ ਹੈ। ਸੋ ਇਹ ਮੌਕੇ ਦਾ ਫਾਇਦਾ ਵੀ ਮੈਂ ਵੀ ਉਠਾ ਲਊਂਗਾ ਤੇ ਸਰਕਾਰ ਵੀ ਉਠਾ ਸਕਦੀ।
ਬੱਲੀ ਜੀ, ਵੈਸੇ ਇੱਕ ਐਵੇਂ ਹੀ ਗੱਲ ਜ਼ਰੂਰ ਇਹਦੇ ਨਾਲ ਜੁੜਦੀ ਹੈ ਕਿ ਭਾਵੇਂ ਰਣਜੀਤ ਸਿੰਘ ਗਿੱਲ ਗਿਲਕੋ ਦੇ ਮਾਲਕ ਨੇ, ਪਰ ਪਹਿਲਾਂ ਜਦੋਂ ਵਿਧਾਨ ਸਭਾ ਇਲੈਕਸ਼ਨਸ ਹੋਈਆਂ ਸੀਗੀਆਂ ਉਸ ਵੇਲੇ ਕੁਲਵੰਤ ਸਿੰਘ ਵੀ aam aadmi party ਦਾ ਹਿੱਸਾ ਬਣ ਕੇ ਤੇ ਉਹ ਵੱਡੇ ਮਾਰਜਨ ਨਾਲ ਜਿੱਤਦੇ ਨੇ।
ਹਾਂ,
ਉਹ ਵੀ ਬਹੁਤ ਵੱਡੀ ਕੰਪਨੀ ਦੇ ਮਾਲਕ ਹੈਗੇ ਨੇ। ਕਿਤੇ ਇੱਧਰ ਵੱਲ ਵੀ ਉਹੀ ਵਰਗੀ ਸੀਨ ਨਾ ਨਾ ਹੋ ਜਾਵੇ 2022 ਵਿੱਚ ਜਿਵੇਂ ਹੋਇਆ ਸੀਗਾ, ਕੀ ਪਤਾ ਰਣਜੀਤ ਸਿੰਘ ਗਿੱਲ ਵੀ aam aadmi party ਵੱਲ ਹੀ ਚੱਲ ਜਾਣ।
ਆ ਸਕਦੇ ਆ। ਦੇਖੋ, ਅੱਜ ਕੱਲ ਜਿਹੜਾ ਨਾ ਕੋਈ ਵੀ ਕਿਤੇ ਵੀ ਜਾ ਸਕਦਾ ਹੈ। ਹੁਣ ਉਹ ਪਹਿਲਾਂ ਵਾਲੀ ਵਿਚਾਰਧਾਰਾ ਜਾਂ ਆਈਡੀਆਲੋਜੀ ਜਾਂ ਜਿਹੜੇ ਮੋਰਲ ਵੈਲਿਊਜ਼, ਉਹ ਤਾਂ ਕੁਝ ਹੈ ਨਹੀਂ ਆ।
ਹੂੰ।
ਹੁਣ ਤਾਂ ਪੋਲਿਟਿਕਸ 'ਚ ਕੋਈ ਕਿਤੇ ਵੀ ਜਾ ਸਕਦਾ, ਸਭ ਹੱਦ ਬੰਨੇ ਖਤਮ ਹੋਏ ਹੋਏ ਨੇ, ਸਭ ਖੁੱਲਿਆ ਸਭ ਕੁਝ, ਕੋਈ ਕਿਤੇ ਵੀ ਜਾ ਸਕਦਾ।
ਹੂੰ।
ਹੁਣ ਕਿੰਨੇ ਅਕਾਲੀ ਇੱਧਰ ਸ਼ਾਮਲ ਹੋਏ ਨੇ, ਕਾਂਗਰਸੀ ਇੱਧਰ ਸ਼ਾਮਲ ਹੋਏ ਨੇ, ਕਾਂਗਰਸੀ ਬੀਜੇਪੀ 'ਚ ਆ ਰਹੇ ਨੇ, ਬੀਜੇਪੀ 'ਚ ਕੋਈ ਇੱਧਰ ਜਾ ਰਹੇ ਨੇ। ਸੋ ਕੋਈ ਇਹ ਕੋਈ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਇਹ ਹੋ ਜਾ ਸਕਦਾ।
ਹੂੰ।
ਤੇ ਉਹਦੇ 'ਚ ਇਹ ਹੈਗਾ ਕਿ ਜਿਹੜੀ ਉਹਨਾਂ ਨੇ ਆਪਣੀ, ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਇੰਟਰਸਟਿੰਗ ਗੱਲ ਦੱਸਦਾ ਵੀ ਉਹਨੂੰ ਸਾਰੇ ਲੱਭ ਰਹੇ ਨੇ। ਤੇ ਉਹਨਾਂ ਦੇ ਇੱਕ ਦੋਸਤ ਨੇ ਕੋਈ ਪੁਲਿਸ ਅਫਸਰ, ਤੇ ਉਹਨਾਂ ਨੂੰ ਵੀ ਸੰਪਰਕ ਕੀਤਾ ਕਈਆਂ ਨੇ ਵੀ ਉਹ ਤੂੰ ਦੱਸ ਦੇ ਭਾਈ ਕਿੱਥੇ ਆ ਤੇਰਾ ਦੋਸਤ। ਇਹ ਵੀ
ਅੱਛਾ ਜੀ।
ਸੋ ਉਹ ਅਜੇ ਰੂਪੋਸ਼ ਹੋਏ ਹੋਏ ਨੇ ਤੇ ਕੁਝ ਵੀ ਹੋ ਸਕਦਾ। ਦੇਖੋ, ਪੋਲਿਟਿਕਸ ਤੇ ਰਾਜਨੀਤੀ 'ਚ ਜਿਹੜੀ ਜਿਹੋ ਜਿਹਾ ਕੁਝ ਰਾਜਨੀਤੀ 'ਚ ਕਿਸੇ ਵੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਪਹਿਲਾਂ ਵਾਲੀ ਰਵਾਇਤੀ ਰਾਜਨੀਤੀ ਰਹੀ ਨਹੀਂ ਹੈ ਹੁਣ। ਇਸ ਕਰਕੇ ਹੁਣ ਹੈਗੀ ਮੌਕੇ ਦੀ ਕਨਵੀਨੀਅੰਸ ਦੀ ਰਾਜਨੀਤੀ ਹੈ। ਕਨਵੀਨੀਅੰਸ ਕਿਹੜੀ ਹੈ, ਮੌਕੇ ਤੇ ਕੀ ਲਾਹਾ ਮਿਲਦਾ ਹੈ, ਮੌਕੇ ਤੇ ਕਿਹਨੂੰ ਸੂਟ ਕਰਦੀ ਹੈ, ਇੰਟਰਸਟ ਕਿਹਦੇ ਸੂਟ, ਆਪਸ ਮੁਫਾਦ ਰਲ ਜਾਂਦੇ ਨੇ। ਜਦੋਂ ਰੂਲਿੰਗ ਪਾਰਟੀ ਦਾ ਰਲ ਗਿਆ ਤਾਂ ਉਹਦਾ ਰਲ ਗਿਆ, ਦੂਸਰੀ ਪਾਰਟੀ ਦਾ ਰਲ ਗਿਆ। ਸੋ ਇਸ ਕਰਕੇ ਕੁਝ ਵੀ ਹੋ ਸਕਦਾ ਹੈ। ਤੇ ਆਪਸ਼ਨ ਉਹਨਾਂ ਵਾਸਤੇ ਹੁਣ ਜਦੋਂ ਉਹ ਆਪਣੇ ਕਮਿਟ ਹੀ ਨਹੀਂ ਕੀਤਾ ਕਿਸੇ ਨਾਲ, ਤੇ ਆਪਸ਼ਨ ਤਾਂ ਖੁੱਲੀ ਆ ਉਹਨਾਂ ਵਾਸਤੇ, ਠੀਕ ਹੈ ਨਾ?
ਬੱਲੀ ਜੀ, ਆਪਾਂ ਸਾਰਾ ਕੁਝ ਵਿਚਾਰ ਲਿਆ, ਅਸੀਂ ਸਾਰੀਆਂ ਸੰਭਾਵਨਾਵਾਂ ਵਿਚਾਰ ਲਈਆਂ, ਇੱਕ ਰਹਿੰਦੀ ਹੈ ਜੀ। ਕੀ ਘਰ ਵਾਪਸੀ ਦਾ ਕੋਈ ਟੈਨਿਓਰ ਹੈਗਾ ਜਾਂ ਕੋਈ ਐ ਹੋ ਸਕਦਾ ਕਿ
ਘਰ ਵਾਪਸੀ ਵਾਸਤੇ ਬਹੁਤ ਜ਼ੋਰ ਲਾਇਆ ਜਾ ਰਿਹਾ ਹੈ। ਮਤਲਬ ਮੈਂ ਤਾਂ ਤੁਹਾਨੂੰ ਇਹ ਅੰਦਰਲੀ ਗੱਲ ਦੱਸਦਾ ਵੀ ਉਹਨੇ ਨੇਤਾ ਨੇ ਉਹਨਾਂ ਨੇ ਕਿਹਾ ਵੀ ਮੈਂ ਤੇਰੇ ਘਰ ਆ ਕੇ ਧਰਨਾ ਮਾਰ ਲੂੰ ਜੇ ਤੂੰ ਵਾਪਸ ਨਾ ਆਇਆ ਤਾਂ।
ਅਕਾਲੀ ਲੀਡਰ ਕਹਿ ਰਹੇ?
ਇੱਥੇ ਤੱਕ ਗੱਲਾਂ ਹੋਈਆਂ ਅਕਾਲੀ ਲੀਡਰ, ਹਾਂ, ਵੀ ਤੇਰੇ ਅੱਗੇ ਇੱਕ ਧਰਨਾ ਮਾਰਾਂਗੇ ਵੀ ਜੇ ਮਤਲਬ ਇੰਨਾ, ਕਿਉਂਕਿ ਅਕਾਲੀ ਦਲ ਠੀਕ ਹੈ, ਉਹਨਾਂ ਨੇ ਜਿਹੜੀ ਪ੍ਰਿੰਸੀਪਲ ਪੋਜੀਸ਼ਨ ਲਈ ਹੈ ਵੀ ਅਕਾਲੀ ਦਲ ਆ ਹੋ ਗਿਆ, ਪਰ ਨਾਲ ਉਹਨਾਂ ਦੇ ਜਿਹੜੇ ਵੀ ਜਿਹੜਾ ਪਰਿਵਾਰ ਹੈ, ਬਾਦਲ ਪਰਿਵਾਰ, ਉਹਨਾਂ ਬਾਰੇ ਕੋਈ ਉਸ ਤਰ੍ਹਾਂ ਦੇ ਸ਼ਬਦ ਨਹੀਂ ਕਹੇ। ਜਨਰਲ ਗੱਲਾਂ ਕੀਤੀਆਂ ਨਾ ਉਹਨਾਂ ਨੇ ਸਾਰੀਆਂ।
ਨਹੀਂ, ਕਰੀਬੀ ਮੰਨੇ ਜਾਂਦੇ ਰਹੇ ਸੁਖਬੀਰ ਬਾਦਲ ਦੇ ਤਾਂ ਇਹ।
ਹਾਂਜੀ।
ਸੁਖਬੀਰ ਬਾਦਲ ਦੇ ਤਾਂ ਕਰੀਬੀ ਮੰਨੇ ਜਾਂਦੇ ਰਹੇ ਆ।
ਮੰਨੇ ਜਾਂਦੇ ਰਹੇ ਆ। ਔਰ ਜਦੋਂ ਜਿਹਦਾ ਇਹਦਾ ਉਹ ਸਾਰਾ ਕਾਰੋਬਾਰ ਦਾ ਉਭਾਰ ਸੀ, ਉਹ ਪਿਛਲੇ 10 ਸਾਲਾਂ ਦਾ ਜਦੋਂ ਹੋਇਆ, ਉਦੋਂ ਅਕਾਲੀ ਗਵਰਨਮੈਂਟ ਦੌਰਾਨ ਹੀ ਹੋਇਆ ਉਹਨਾਂ ਦਾ। ਤੇ ਉਹਨਾਂ ਦਾ ਜਿਹੜਾ ਕਾਰੋਬਾਰ ਦਾ ਫੈਲਾਅ ਹੋਇਆ, ਹੋਰ ਹੋਇਆ, ਮਤਲਬ ਉਹਨਾਂ ਦੇ ਅੱਛੇ ਰਿਲੇਸ਼ਨ ਸੀਗੇ। ਵੈਸੇ ਜਿਹੜੇ ਬਿਲਡਰ ਦੇ ਤੌਰ ਤੇ ਜਿਹੜੇ ਇਸ ਇਲਾਕੇ 'ਚ ਦੋ ਤਿੰਨ ਬਿਲਡਰ ਨੇ, ਉਹਨਾਂ ਚੋਂ ਕ੍ਰੈਡੀਬਿਲਟੀ ਵਾਲੇ ਬਿਲਡਰ ਮੰਨੇ ਜਾਂਦੇ ਨੇ ਉਹ।
ਓਕੇ।
ਐਜ਼ ਏ ਬਿਲਡਰ। ਮਤਲਬ ਉਹਨਾਂ ਦੀ ਦੇਖੋ ਨਾ ਤੁਸੀਂ ਜਦੋਂ ਖਬਰਾਂ ਸੁਣਦੇ ਹੋ ਵੀ ਠੱਗੀ ਮਾਰ ਗਿਆ, ਕੋਈ ਪਲਾਟ ਦੱਬ ਲਏ ਜਾਂ ਹੋਰ ਕੇਸ ਬਣ ਗਏ, ਇਹਨਾਂ ਦੇ, ਕੁਲਵੰਤ ਦੇ, ਇਹਦੇ, ਇਹਨਾਂ ਦੇ ਬਹੁਤ ਘੱਟ ਨੇ। ਇਹ ਉਸ ਤਰ੍ਹਾਂ ਦੀ ਤੁਸੀਂ ਸੁਣੋਗੇ ਵੀ ਨਹੀਂ, ਇਹਨਾਂ ਦੀ ਆਪਾਂ ਆਮ ਨਹੀਂ ਕੋਈ, ਇਹ ਬਾਈ ਐਂਡ ਲਾਰਜ ਫੇਅਰਲੀ ਟਰੀਟ ਕਰਦੇ ਨੇ, ਮਤਲਬ ਪਰ ਇਸ ਤਰ੍ਹਾਂ ਦਾ, ਕਿਉਂਕਿ ਇਹਨਾਂ ਬਾਰੇ ਦੇਖੋ ਤੁਸੀਂ ਕਿੰਨਾ ਇਹਨਾਂ ਨੇ ਉਹ ਕੀਤੇ ਨੇ। ਈਵਨ ਬਿਲਡਰਾਂ, ਮਤਲਬ ਕੁਲਵੰਤ ਬਾਰੇ ਵੀ ਉਸ ਤਰ੍ਹਾਂ ਵੀ ਉਹ ਚਲੋ ਵੈਸੇ ਕੋਈ ਮਤਭੇਦ ਹੋਣਾ ਨਾਲ ਉਹ ਵੱਖ ਗੱਲ ਹੈ, ਕੋਈ ਇੱਕ ਅੱਧਾ ਕੋਈ ਕੇਸ ਦਾ ਕਿਸੇ ਦਾ ਝਗੜਾ ਹੋ ਜਾਣ, ਬਾਈ ਐਂਡ ਲਾਰਜ ਇਹਨਾਂ ਦਾ ਵਿਹਾਰ ਜਿਹੜਾ as a builder, as a businessman, ਉਹ ਫੇਅਰ ਕਾਰੋਬਾਰੀ ਵਾਲਾ ਹੈਗਾ ਤੇ ਗਿੱਲ ਕੋ ਇਹਦਾ ਵੀ, ਰਣਜੀਤ ਦਾ ਵੀ, ਜੋ ਇਸ ਤਰ੍ਹਾਂ ਦਾ। ਸੋ ਉਸ ਪੱਖੋਂ ਤਾਂ ਉਹ ਹੈਗੇ ਨੇ ਕੋਈ ਉਹਨਾਂ ਦਾ, ਮਤਲਬ ਮੇਰਾ ਮਤਲਬ ਵੀ ਉਹ ਇਮੇਜ ਉਹਨਾਂ ਦਾ ਠੀਕ ਹੈ, ਪ੍ਰੈਜ਼ੈਂਟੇਬਲ ਹੈਗੇ ਨੇ ਉਹ।
ਠੀਕ ਹੈ, ਠੀਕ ਹੈ।
ਐਜ਼ ਅ ਬਿਜ਼ਨਸਮੈਨ।
ਜੀ। ਜੀ। ਬੱਲੀ ਜੀ,
ਤੇ ਬਾਕੀ ਤਾਂ ਦੇਖੋ ਜੀ, ਹਾਂਜੀ।
ਨਹੀਂ, ਪਲੀਜ਼ ਕੰਟੀਨਿਊ ਕਰੋ ਤੁਸੀਂ।
ਤੇ ਕੋਈ ਪਰ ਖਰੜ ਇਲਾਕੇ ਦੇ ਜਿਹੜੇ ਲੋਕ ਨੇ, ਵੋਟਰ ਨੇ, ਉਹਨਾਂ ਦੀ ਤਰਾਸਦੀ ਹੈਗੀ ਹੈ। ਦੇਖੋ, ਪਹਿਲਾਂ ਕੰਵਰ ਸੰਧੂ ਉਸ ਹਲਕੇ ਦੇ ਸੀਗੇ, ਐਮਐਲਏ ਸੀ, ਉਹਨਾਂ ਦਾ ਵੀ ਪਾਰਟੀ ਨਾਲ, ਲੀਡਰਸ਼ਿਪ ਨਾਲ ਝਗੜਾ ਸ਼ੁਰੂ ਹੋ ਗਿਆ, ਮਤਭੇਦ ਪੈਦਾ ਹੋ ਗਏ, ਆਪਸ ਵਿੱਚ ਟਕਰਾਅ ਹੋ ਗਿਆ, ਫਿਰ ਉਹ ਛੱਡ ਹੀ ਗਏ, ਦੁਬਾਰਾ ਨਹੀਂ ਤੇ। ਤੇ ਜਗਮੋਹਨ ਸਿੰਘ ਕੰਗ ਸ਼ਾਮਲ ਹੋਏ aam admi party 'ਚ, ਇਸ ਝਾਕ 'ਚ ਹੋਏ ਸੀਗੇ ਉਦੋਂ ਕਿ ਉਹਨਾਂ ਨੂੰ ਟਿਕਟ ਮਿਲ ਜੇਗੀ aam admi party, ਤੇ ਉਹਨਾਂ ਨੂੰ ਨਹੀਂ ਮਿਲੀ, ਫਿਰ ਉਹ ਬਦਜ਼ਨ ਹੋ ਕੇ ਮੁੜ ਕੇ ਕਾਂਗਰਸ ਚਲੇ ਗਏ। ਤੇ ਹੁਣ ਅੱਛਾ, ਪਹਿਲਾਂ ਇਸ ਹਲਕੇ ਤੋਂ ਬਾਹਰਲੇ, ਪਹਿਲਾਂ ਵੀਰ ਦਵਿੰਦਰ ਸਿੰਘ ਪਹਿਲਾਂ ਇਸ ਹਲਕੇ ਤੋਂ ਹੀ ਜਿੱਤੇ ਸੀਗੇ, ਉਹ ਵੀ ਇੱਕ ਤਰ੍ਹਾਂ ਬਾਹਰਲੇ ਸੀਗੇ। ਸੋ ਇਹ ਵੀ ਬਾਹਰਲੇ ਸੀਗੇ ਉਸ ਤਰ੍ਹਾਂ ਤਾਂ ਅਨਮੋਲ ਗਗਨ ਮਾਨ ਦਾ ਆਪਣਾ ਜੱਦੀ ਹਲਕਾ ਤਾਂ ਹੈ ਨਹੀਂ ਸੀਗਾ ਇਹ। ਸੋ ਜਿਹੜੇ ਵੋਟਰ ਹੈ, ਉਹਨਾਂ ਦੀ ਤਰਾਸਦੀ ਇਹ ਹੈ ਵੀ ਜਦੋਂ ਕੋਈ ਉਹਨਾਂ ਦਾ ਚੁਣਿਆ ਹੋਇਆ ਨੁਮਾਇੰਦਾ ਗੈਰ ਸਰਗਰਮ ਹੋ ਜਾਂਦਾ, ਪਾਸੇ ਹੋ ਜਾਂਦਾ ਹੈ, ਤਾਂ ਫਿਰ ਉਹਨਾਂ ਵਾਸਤੇ ਜਿਹੜੀਆਂ ਉਹਨਾਂ ਦੇ ਕੰਮਕਾਰ, ਹੋਰ ਰੂਟੀਨ ਦੇ ਜਿਹੜੇ ਲੋੜਾਂ ਹੁੰਦੀਆਂ ਉਹਨਾਂ ਦੇ, ਉਹਨਾਂ ਨੂੰ ਮਾਯੂਸੀ ਹੁੰਦੀ ਹੈ।
ਬਿਲਕੁਲ।
ਤੇ ਜਿਹੜਾ ਜੀ।
ਜੀ, ਜੀ, ਬੱਲੀ ਸਾਹਿਬ, ਹੁਣ ਜੇ ਆਪਾਂ ਇਸ ਪੂਰੇ ਮੈਟਰ ਨੂੰ ਕਨਕਲੂਡ ਕਰਦੇ ਹਾਂ ਤੇ ਮੈਂ ਉਹਦੇ ਚ ਇੱਕ ਸਵਾਲ ਰਹਿੰਦਾ ਅਜੇ ਪੁੱਛਣ ਵਾਲਾ, ਉਹ ਮੈਂ ਪੁੱਛਣਾ ਚਾਹੁੰਦਾ ਜਾਂਦੇ ਜਾਂਦੇ ਵੀ, ਕਿਉਂਕਿ ਅੱਜ ਇੱਕ ਪ੍ਰੋਗਰਾਮ ਚੱਲਦਾ ਪਿਆ ਸੀ ਤੇ ਉਸ ਦੇ ਵਿੱਚ ਇੱਕ ਨਾਮ ਹੋਰ ਆ ਗਿਆ। ਆਪਾਂ ਤਾਂ ਅਜੇ ਤੱਕ ਰਣਜੀਤ ਸਿੰਘ ਗਿੱਲ ਵਿਚਾਰ ਰਹੇ ਸੀਗੇ, ਪਰ ਅਚਾਨਕ ਸਤਿੰਦਰ ਸੱਤੀ ਦਾ ਨਾਮ ਆਉਣ ਲੱਗ ਗਿਆ। ਇਹ ਕਿੰਨਾ ਕੁ ਸੱਚ ਹੈ ਜਾਂ ਕਿੰਨਾ ਕੁ ਰੈਲੇਵੈਂਟ ਹੈਗਾ, ਇਹਦੇ ਬਾਰੇ ਵੀ ਜ਼ਰਾ ਦੱਸਿਓ।
ਦੇਖੋ, ਸੱਤੀ ਦਾ ਨਾਂ ਤਾਂ ਬੜੇ ਥਾਵਾਂ ਤੇ ਆਉਂਦਾ ਰਿਹਾ ਪਹਿਲਾਂ ਵੀ, ਕੋਈ ਪਹਿਲੀ ਵਾਰੀ ਨਹੀਂ ਆਇਆ। ਬਟਾਲੇ ਤੋਂ ਵੀ ਆਉਂਦਾ ਰਿਹਾ, ਬਟਾਲੇ ਨੂੰ ਉਹ ਬਿਲੋਂਗ ਕਰਦੇ ਨੇ, ਉੱਥੋਂ ਵੀ ਆਉਂਦਾ ਰਿਹਾ ਉਹਨਾਂ ਦੀ ਇਲੈਕਸ਼ਨ ਲੜਨ ਦਾ। ਸੋ ਸੱਤੀ ਦਾ ਜਿਹੜਾ ਨਾਂ ਹੈ ਉਹਨਾਂ ਦਾ ਤਾਂ ਬਹੁਤ ਆਉਂਦਾ ਰਿਹਾ ਹੈ। ਉਹ ਕਲਾਕਾਰ ਨੇ, ਕਿਉਂਕਿ ਕਲਾਕਾਰ ਵੀ ਨੇ, ਵੋਕਲ ਵੀ ਨੇ, ਤੇ ਕਦੇ ਕਦੇ ਮੈਨੂੰ ਐਂ ਲੱਗਦਾ ਹੁੰਦਾ ਵੀ ਥੋੜੇ ਐਂਬੀਸ਼ੀਅਸ ਵੀ ਹੈਗੇ ਨੇ ਉਹ ਵੀ। ਕਦੇ ਉਹਨਾਂ ਦੀ ਗੱਲ ਗੁੱਲ ਵੀ ਚੱਲੀ ਸੀ ਬਟਾਲੇ ਤੋਂ ਉੱਥੇ, ਕਿਉਂਕਿ ਉਹਨਾਂ ਦਾ ਹਲਕਾ ਆਪਣਾ ਹੈਗਾ। ਸੋ ਜਿਹੜੇ ਸੈਲੀਬ੍ਰਿਟੀ ਨੇ, ਉਹ ਤਾਂ ਉਹਨਾਂ ਦਾ ਤਾਂ ਨਾਂ, ਕਿਉਂਕਿ ਸੈਲੀਬ੍ਰਿਟੀ ਜਿਹੜੇ ਇਲੈਕਸ਼ਨ ਲੜੇ ਨੇ ਕੁਛ, ਉਹ ਕਾਮਯਾਬ ਵੀ ਹੋਏ ਨੇ। Bhagwant mann ਸਾਡੇ ਸਾਹਮਣੇ ਮਿਸਾਲ ਹੈਗੀ। ਤੋ ਊਂ ਤਾਂ ਕਰਮਜੀਤ ਅਨਮੋਲ ਵੀ ਉਸ ਚ ਲੜੇ ਸੀਗੇ, ਹੋਰ ਵੀ ਕੁਛ, ਪਰ ਸੈਲੀਬ੍ਰਿਟੀ ਜਿਹੜੇ ਲੜੇ ਨੇ ਚੋਣਾਂ, ਉਹ ਸਕਸੈਸਫੁਲ ਵੀ ਹੋਏ ਨੇ, ਅਹੁਦਿਆਂ ਤੇ ਵੀ ਪਹੁੰਚੇ ਨੇ, ਪਾਵਰ 'ਚ ਵੀ ਆਏ ਨੇ। ਅਨਮੋਲ ਗਗਨ ਮਾਨ ਵੀ ਉਹਨਾਂ ਸੀ। ਇਸ ਕਰਕੇ ਉਹਦੇ ਰਿਪਲੇਸਮੈਂਟ ਜਦੋਂ ਗੱਲ ਚੱਲਦੀ ਹੈ ਤਾਂ ਉਹ ਕੁਦਰਤੀ ਤੌਰ ਤੇ ਆਰਟਿਸਟ ਦਾ ਕਿਸੇ ਦਾ ਨਾਂ ਆਉਣਾ ਤੇ ਉਹਦੇ 'ਚ ਸਤਿੰਦਰ ਸੱਤੀ ਜਿਹੜੀ ਹੈ ਉਹ ਚਰਚਿਤ ਨਾਂ ਹੈਗਾ ਹੀ ਹੈਗਾ। ਸੋ ਸਤਿੰਦਰ ਸੱਤੀ ਦਾ ਜਿਹੜਾ ਸੁਭਾਵਿਕ ਹੀ ਹੈ ਆਉਣਾ, ਤੇ ਕੋਈ ਵੱਡੀ ਗੱਲ ਨਹੀਂ, ਪਰ ਜ਼ਰੂਰੀ ਵੀ ਨਹੀਂ ਹੈ ਕੋਈ ਉਹ ਹੋ ਸਕਦਾ। ਉਹਨਾਂ ਦਾ ਨਾਂ ਕਹਿ ਲਈ, ਮੇਰਾ ਮਤਲਬ ਜਦੋਂ ਵੀ ਕਿਤੇ ਕੋਈ ਸੈਲੀਬ੍ਰਿਟੀ ਦੇ ਟਿਕਟਾਂ ਦੀ ਚਰਚਾ ਚੱਲਦੀ ਹੈ, ਸਤਿੰਦਰ ਸੱਤੀ ਦਾ ਨਾਂ ਚੱਲਦਾ ਔਰ ਉਹ ਵੀ ਬੜਾ ਪ੍ਰੈਜ਼ੈਂਟੇਬਲ ਚਿਹਰਾ ਨੇ, ਕਲਾਕਾਰ ਨੇ, ਬਹੁਪੱਖੀ ਹਸਤੀ ਸ਼ਖਸੀਅਤ ਆ ਉਹ। ਤੇ ਜਿਹੜਾ ਕਿ ਵੀ ਜਿਹੜੀ ਵੀ ਪਾਰਟੀ ਨਾਲ ਜੁੜਨਗੇ ਜਾਂ ਜੋ ਕੈਂਡੀਡੇਟ ਬਣ ਸਕਦੇ ਨੇ, ਤਾਂ ਉਹ ਕੁਦਰਤੀ ਤੌਰ ਤੇ ਇੱਕ ਅੱਛੇ ਉਮੀਦਵਾਰ ਬਣਨਗੇ, ਕਿਉਂਕਿ ਹੁਣ ਤਾਂ ਸਾਡੇ ਪੰਜਾਬ ਦਾ ਤਜਰਬਾ ਹੀ ਹੋ ਚੁੱਕਿਆ ਨਾ।
ਜੀ ਜੀ ਬਿਲਕੁਲ।
ਇੱਕ Bhagwant Mann ਵੀ ਖੁਦ ਚੀਫ ਮਿਨਿਸਟਰ ਨੇ, ਉਹਨਾਂ ਦਾ ਸਾਰਿਆਂ ਨਾਲ ਰਾਬਤਾ ਹੈਗਾ। ਤੇ ਪਿੱਛੇ ਜਿਹੇ ਜਦੋਂ ਟੂਰਿਜ਼ਮ ਡਿਪਾਰਟਮੈਂਟ ਨੇ ਕੀਤੀ ਸੀ ਕਾਨਫਰੰਸ, ਉਹ ਆਪਣਾ ਇੱਥੇ ਕੀਤਾ ਸੀਗਾ, ਮੀਟ ਕੀਤੀ ਸੀ ਵੱਡਾ, ਜਿਹੜੀ ਕਨਕਲੇਵ ਕੀਤੀ ਸੀਗੀ, ਤੇ ਉਹਦੇ 'ਚ ਸੱਤੀ ਜਿਹੜੇ ਸਤਿੰਦਰ ਸੱਤੀ ਇੱਕ ਅਹਿਮ ਹਿੱਸਾ ਸੀਗੀ ਉਹਦਾ, ਤੇ ਉਹਨਾਂ ਦਾ ਰਾਬਤਾ ਤਾਂ ਹੈਗਾ ਹੀ ਹੈਗਾ। ਇੱਕ ਸਵਾਲ ਹੈਗਾ ਸਤਿੰਦਰ ਸੱਤੀ ਦੇ ਮਾਮਲੇ 'ਚ ਚੈੱਕ ਕਰਨਾ ਪਏਗਾ ਕਿ ਸਤਿੰਦਰ ਸੱਤੀ ਕਿਤੇ ਕੈਨੇਡੀਅਨ ਸਿਟੀਜ਼ਨ ਤਾਂ ਨਹੀਂ ਬਣ ਗਏ।
ਜੀ, ਜੀ, ਇਹ ਵੱਡਾ ਲੂਪਹੋਲ ਹੋ ਸਕਦਾ ਹੈ, ਬਿਲਕੁਲ।
ਹਾਂ, ਉਹ ਮੈਨੂੰ ਇਹ ਲੱਗਦਾ ਵੀ ਕੀ ਕਿਤੇ ਕੈਨੇਡੀਅਨ ਸਿਟੀਜ਼ਨ ਤਾਂ ਨਹੀਂ ਬਣ ਗਏ, ਕਿਉਂਕਿ ਉੱਥੋਂ ਦੇ ਉਹ ਹੁਣ ਵਕੀਲ ਤਾਂ ਬਣ ਗਏ ਨੇ ਉੱਥੇ, ਉਹਨਾਂ ਨੇ ਬੈਰਿਸਟਰ ਬਣ ਗਏ ਨੇ, ਉਹ ਵਕਾਲਤ ਕਰ ਲਈ। ਤੇ ਇਹ ਚੈੱਕ ਕਰਨਾ ਬਣਦਾ ਕਿ ਕੀ ਕਿਤੇ ਕੈਨੇਡੀਅਨ ਸਿਟੀਜ਼ਨ ਤਾਂ ਨਹੀਂ ਹੈਗੇ। ਜੇ ਕੈਨੇਡੀਅਨ ਸਿਟੀਜ਼ਨ ਤਾਂ ਹੋਏ, ਫਿਰ ਕੈਨੇਡੀਅਨ ਸਿਟੀਜ਼ਨ ਜਿਹੜਾ ਉਹ ਕੀ ਉਹ OCI card ਵਾਲਾ ਚੋਣ ਲੜ ਸਕਦਾ, ਨਹੀਂ ਲੜ ਸਕਦਾ, ਇਹ ਜ਼ਰੂਰ ਸਵਾਲ ਹੋਏਗਾ।
ਜੀ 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 ਬਿਲਕੁਲ। ਹੁਣ ਇਹ ਵੇਖਣ ਵਾਲੀ ਗੱਲ ਵੀ ਹੈਗੀ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹਦੇ ਉੱਤੇ ਵੀ ਧਿਆਨ ਬਣਿਆ ਰਹੇਗਾ। ਬੱਲੀ ਜੀ, ਤੁਸੀਂ ਸਮਾਂ ਦਿੱਤਾ ਔਰ ਇੰਨਾ ਵੱਡੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ, ਉਹਦੇ ਲਈ ਧੰਨਵਾਦ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।